ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Adol Punjabi ਤੇ ਮੈਂ ਤੁਹਾਡੇ ਨਾਲ Pardeep adol. Adol Punjabi ਚੈਨਲ ਤੇ ਪਹਿਲਾਂ ਵੀ ਆਪਾਂ ਇੱਕ ਸ਼ਖਸੀਅਤ ਨੂੰ ਮਿਲਾਇਆ ਸੀਗਾ ਜੋ ਕਿ ਮੇਰੇ ਸਾਹਮਣੇ ਹੁਣ ਬੈਠੇ ਨੇ ਤੇ ਉਹਨਾਂ ਦਾ ਨਾਮ kuku ram ਹੈ। ਪਿਛਲੀ ਵਾਰੀ ਉਹ ਜਿੱਤ ਕੇ ਆਏ ਸੀਗੇ ਤੇ ਇਸ ਵਾਰ ਮੁੜ ਤੋਂ ਉਹ ਦੁਬਈ ਦੇ ਵਿੱਚ ਜਿੱਤ ਕੇ ਆਏ ਨੇ ਤੇ ਉਹਨਾਂ ਨੂੰ ਮੁਬਾਰਕਾਂ ਵੀ ਦਿੰਦੇ ਆ ਤੇ ਨਾਲ ਹੀ ਉਹਨਾਂ ਦਾ ਸਵਾਗਤ ਕਰਦੇ ਆ। ਸਤਿ ਸ਼੍ਰੀ ਅਕਾਲ ਸਰ।
ਜੈ ਭੀਮ ਸਰ।
ਸਰ, ਹਾਲ ਹੀ ਦੇ ਵਿੱਚ ਤੁਸੀਂ ਜਿੱਤ ਕੇ ਆਏ ਹੋ ਤੇ ਉਹਦੇ ਲਈ ਤੁਹਾਨੂੰ ਮੁਬਾਰਕਾਂ। ਤੇ ਇਹ ਕੰਪੀਟੀਸ਼ਨ ਤੱਕ ਤੁਸੀਂ ਕਿਵੇਂ ਪਹੁੰਚੇ ਸੀਗੇ?
ਜਿਹੜਾ ਆਪਣਾ ਇਹ ਕੰਪੀਟੀਸ਼ਨ ਤਾਂ ਇੰਟਰਨੈਸ਼ਨਲ ਜਿਹੜਾ ਗਲੋਬਲ ਕੰਪੀਟੀਸ਼ਨ ਤਾਂ ਜੀ ਇਹ ਦੁਬਈ ਦੇ ਵਿੱਚ, ਅਤੇ ਇੱਥੇ ਇੱਥੇ ਜਾਣਾ ਮੈਨੂੰ ਬੜਾ ਐਤਕੀ ਕਠਿਨਾਈ ਤੀ ਮੇਰੇ ਵਾਸਤੇ, ਕਿਉਂਕਿ ਉਹ ਐਂ ਸੀ ਕਿ ਇੱਕ ਤਾਂ ਦੇਖੋ ਮੈਂ ਤੁਹਾਨੂੰ ਦੱਸਿਆ ਹੋਣਾ ਕਿ ਮੇਰੇ ਥੋੜ੍ਹਾ ਇੰਜਰੀ ਹੋ ਗਿਆ ਸੀ ਪਿਛਲੇ ਦੋ ਹਜ਼ਾਰ ਤੇਈ ਦਾ, ਜਦੋਂ ਮੈਂ ਕੰਪੀਟੀਸ਼ਨ ਖੇਲ ਕੇ ਆਇਆ।
ਜੀ। ਹੂੰ। ਜੀ, ਕਿਉਂ ਸਰ? ਹੂੰ।
ਉਹਦੇ ਇੰਜਰੀ ਤੋਂ ਬਾਅਦ ਮੈਂ ਐਂ ਲਾ ਲਓ ਵੀ ਲਗਭਗ ਡਾਕਟਰਾਂ ਨੇ ਮੈਨੂੰ ਕਹਿ ਤਾ ਸੀ ਕਿ ਤੂੰ ਅੱਗੇ ਨੂੰ ਕੰਪੀਟੀਸ਼ਨ ਭੁੱਲ ਜਾ ਅਤੇ ਜਿੰਮ ਤਾਂ ਬਿਲਕੁਲ ਨਹੀਂ ਲਾਉਣਾ, ਵੀ ਤੇਰੀ ਅੱਡੀ ਕੰਡੀਸ਼ਨ ਮਾੜੀ ਆ।
ਜੀ। ਹੂੰ।
ਅਤੇ ਜੀ ਮੇਰਾ ਮੇਰਾ ਵਿਸ਼ਵਾਸ ਅਤੇ ਮੈਨੂੰ ਹੌਸਲਾ ਤੀ ਆਪਣੇ ਆਪ 'ਤੇ, ਮੈਂ ਉਸ ਬਿਮਾਰੀ ਨੂੰ ਹਰਾ ਕੇ ਦੁਬਾਰਾ ਫਿਰ ਆਪਣੇ ਭਾਰਤ ਲਈ ਇੰਟਰਨੈਸ਼ਨਲ ਦੋ ਗੋਲਡ ਮੈਡਲ ਹਾਸਲ ਕਰੇ
ਜਦੋਂ ਇੱਕ ਖਿਡਾਰੀ ਨੂੰ ਇਹ ਅ, ਸੁਣਨ ਨੂੰ ਮਿਲਦਾ ਹੈ ਕਿ ਤੁਸੀਂ ਅੱਗੇ ਨਹੀਂ ਖੇਡ ਸਕਦੇ ਜਾਂ ਫਿਰ ਤੁਸੀਂ ਨਹੀਂ ਅੱਗੇ ਕੰਪੀਟੀਸ਼ਨ ਕਰ ਸਕਦੇ, ਹੈ ਨਾ, ਮਨ ਨੂੰ ਜ਼ਰੂਰ ਕਿਤੇ ਨਾ ਕਿਤੇ ਧੱਕਾ ਲੱਗਦਾ ਹੈ।
ਜੀ। ਧੱਕਾ ਐਂ ਲੱਗਦਾ ਜੀ, ਬਸ ਉਸ ਟਾਈਮ ਰੱਬ ਨੂੰ ਇਹ ਦੁਆ ਹੁੰਦੀ ਹੈ ਵੀ ਇਸ ਟਾਈਮ ਨਾ ਰੱਬ ਮੈਨੂੰ ਜਾਂ ਤਾਂ ਤੂੰ ਹੁਣ ਚੱਕ ਲਾ, ਮੈਂ ਹੁਣ ਜੀਣਾ ਨਹੀਂ ਚਾਹੁੰਦਾ।
ਅੱਛਾ ਜੀ। ਹੂੰ।
ਕਿਉਂਕਿ ਜਦ ਮੇਰਾ ਇੱਕ ਖਿਲਾੜੀ ਦਾ ਇੱਕ ਆਪਣੀ ਗੇਮ ਦੇ ਪ੍ਰਤੀ ਬਹੁਤ ਲਗਾਓ ਹੁੰਦਾ ਅਤੇ ਉਹਦੇ ਵਾਸਤੇ ਇੱਕ ਗੇਮ ਹੀ ਆਪਣਾ ਸਭ ਕੁਛ ਹੈ।
ਜੀ।
ਅਗਰ ਗੇਮ ਨਹੀਂ ਹੈਗੀ ਤਾਂ ਫਿਰ ਲਾਈਫ 'ਚ ਜੀ ਕੇ ਕਿਆ ਕਰਨਾ।
ਬਿਲਕੁਲ।
ਇਹ ਖਿਲਾੜੀ ਦਾ ਇੱਕ ਸੁਪਨਾ ਹੁੰਦਾ ਜੀ।
ਜੀ। ਅ, ਸਰ, ਜਿਵੇਂ ਤੁਸੀਂ ਹੁਣ ਜਿੱਤ ਕੇ ਆਏ ਹੋ, ਹੈ ਨਾ, ਤੇ ਅ, ਤੁਸੀਂ ਖੁਦ ਕਹਿ ਰਹੇ ਹੋ ਕਿ ਗੋਲਡ ਮੈਡਲ ਜਿੱਤਿਆ ਹੈ, ਪਰ ਉੱਥੇ ਕਿਵੇਂ ਦਾ ਮਾਹੌਲ ਸੀਗਾ ਜਦੋਂ ਕੋਈ ਸਰਕਾਰ ਦਾ ਉੱਥੇ ਪਹੁੰਚਿਆ ਤੁਹਾਨੂੰ ਨੁਮਾਇੰਦਾ?
ਨਹੀਂ, ਸਰਕਾਰ ਦਾ ਤਾਂ ਸਾਨੂੰ ਕੋਈ ਨੁਮਾਇੰਦਾ ਸਾਨੂੰ ਪਹੁੰਚਿਆ ਨਹੀਂ ਜੀ। ਸਾਨੂੰ ਗਰੀਬ ਬੰਦਿਆਂ ਨੂੰ ਕੌਣ ਲੈਣ ਜਾਂਦਾ ਜੀ ਸਰਕਾਰ ਦੇ?
ਜੀ।
ਉਹ ਤਾਂ ਬੜੇ ਬੜੇ ਲੋਕਾਂ ਨੂੰ ਪੁੱਛਦੇ ਨੇ ਅਤੇ ਸਾਡੇ ਵਰਗੇ ਤਾਂ ਦੇਖੋ ਆਪਣੇ ਜਿਹੜਾ ਸਾਡਾ ਕੰਪੀਟੀਸ਼ਨ ਸੀ, ਮੇਰਾ ਕੰਪੀਟੀਸ਼ਨ ਮੇਨ ਜਿਹੜਾ ਜਿਹੜੀ ਸਾਡੀ ਫਾਈਟ ਤੀ ਤਾਂ ਪਾਕਿਸਤਾਨ, ਸ੍ਰੀਲੰਕਾ ਇਹ ਮੁਲਕਾਂ ਨਾਲ ਤੀ, ਮੇਨ ਪਾਕਿਸਤਾਨ ਤੀ, ਅਤੇ ਅਸੀਂ ਤਾਂ ਅਠਾਈ ਤਰੀਕ ਨੂੰ ਹੀ ਪਾਕਿਸਤਾਨ ਨੂੰ ਹਰਾਇਆ ਜੀ।
ਜੀ। ਜੀ।
ਆਪਣੀ ਫੌਜਾਂ ਨੇ ਤਾਂ ਹੁਣ ਬਹੁਤ ਵਧੀਆ ਵੀ ਚਲੋ ਹਰਾਏ ਆ ਉਹ, ਅਤੇ ਅਸੀਂ ਤਾਂ ਪਾਕਿਸਤਾਨ ਨੂੰ ਪਹਿਲੀ ਅਠਾਈ ਤਰੀਕ ਨੂੰ ਡਿਕਲੇਅਰ ਕਰਤਾ ਜੀ ਹਰਾਉਣ ਦਾ ਸਿਲਸਿਲਾ ਜੀ।
ਜੀ। ਸਰ, ਤੁਸੀਂ ਇਸ ਚੀਜ਼ ਦਾ ਸ਼ੌਂਕ ਕਿਵੇਂ ਪੈਦਾ ਕੀਤਾ?
ਇਹ ਸਰੀਰ ਇਹ ਸਰੀ ਇਹਦਾ ਸ਼ੌਕ ਮੈਨੂੰ ਬਚਪਨ ਤੋਂ ਹੀ, ਮੈਂ ਬਚਪਨ ਤੋਂ ਹੀ ਇਹਦੇ ਨਾਲ ਲੱਗਾ।
ਜੀ।
ਮੈਂ ਘੱਟੋ ਘੱਟ ਵੀ ਮੈਂ ਪੰਦਰਾਂ ਸੋਲਾਂ ਸਾਲ ਦਾ ਹੋਊਂਗਾ ਜਦਾਂ ਮੈਂ ਇਸ ਬੋਡੀ ਬਿਲਡਿੰਗ ਦੇ ਵਿੱਚ ਪਿਆ ਹੋਇਆ।
ਜੀ। ਤੇ ਹੌਲੀ ਹੌਲੀ ਕਿਵੇਂ ਤੁਸੀਂ ਕੰਪੀਟੀਸ਼ਨਾਂ ਦੇ ਵਿੱਚ ਕਿਵੇਂ ਆਏ?
ਕੰਪੀਟੀਸ਼ਨਾਂ 'ਚ ਐਵੇਂ ਆਇਆ ਜੀ, ਅਸਲ ਦੇ ਵਿੱਚ ਕੀ ਦੇਖ ਕੇ ਮੈਂ ਜਦੋਂ ਮੇਰੀ ਉਮਰ ਕੋਈ ਦਸ ਕੁ ਸਾਲ ਦੀ ਹੋ ਗਈ, ਉਦੋਂ ਮੈਂ ਕਿਸੇ ਮੱਝਾਂ ਵਾਲੇ ਦੇ ਘਰ 'ਚ ਨੌਕਰ ਦਾ ਕੰਮ ਕਰਦਾ ਸੀ, ਉਹਨਾਂ ਦੇ ਘਰ 'ਚ ਹੀ ਰਹਿੰਦਾ ਸੀ, ਅਤੇ ਉੱਥੋਂ ਮੈਂ ਸਟੇਡੀਅਮ 'ਚ ਉਹਨਾਂ ਦੀ ਮੱਝਾਂ ਚਰਾਉਣ ਲਈ ਲੈ ਕੇ ਜਾਂਦਾ, ਅਤੇ ਉੱਥੇ ਜਿਹੜੇ ਐਥਲੀਟ ਪਹਿਲਵਾਨ ਜਿਹੜੇ ਉੱਥੇ ਪ੍ਰੈਕਟਿਸ ਕਰਦੇ ਸੀ, ਮੈਂ ਉਹਨਾਂ ਨੂੰ ਜਾ ਕੇ ਦੇਖਦਾ ਸੀ।
ਜੀ।
ਉਹਨਾਂ ਨੂੰ ਦੇਖ ਕੇ ਫਿਰ ਮੈਂ ਮਨ 'ਚ ਸੋਚਦਾ ਸੀ ਕਿ ਮੈਂ ਪੜ੍ਹ ਤਾਂ ਪਾਇਆ ਨਹੀਂ, ਵੀ ਚਲੋ ਮੈਂ ਵੀ ਮੈਨੂੰ ਬੜਾ ਸ਼ੌਂਕ ਸੀ ਪਹਿਲਵਾਨਾਂ ਨੂੰ ਦੇਖਦਾ ਸੀ ਕਿ ਮੈਂ ਪਹਿਲਵਾਨ ਬਣੂੰਗਾ ਜ਼ਰੂਰ, ਅਤੇ ਉੱਥੋਂ ਮੇਰੀ ਪ੍ਰੈਕਟਿਸ ਸ਼ੁਰੂ ਹੋਈ ਹੈ ਜੀ।
ਜੀ। ਜੀ। ਜੀ। ਜੀ। ਫਿਰ ਹੌਲੀ ਹੌਲੀ ਜਿਵੇਂ ਤੁਸੀਂ ਇਸ ਲਾਈਨ ਦੇ ਵਿੱਚ ਆਏ ਤਾਂ ਮਤਲਬ ਪਹਿਲਾ ਪ੍ਰਾਈਜ਼ ਤੁਸੀਂ ਕਦੋਂ ਜਿੱਤਿਆ ਸੀ?
ਉੱਥ ਜੀ ਇਹ ਲਾਈਨ ਦੇ ਵਿੱਚ ਇੱਦਾਂ ਹੈ ਕਿ ਜਦੋਂ ਮੈਂ ਉੱਥੋਂ ਮੱਝਾਂ ਵਾਲਾ ਤੋਂ ਕੋਈ ਸੋਲਾਂ ਸਾਲ ਦੀ ਉਮਰ ਹੋ ਗਈ ਹੋਣੀ, ਉਦੋਂ ਮੈਂ ਉੱਥੋਂ ਕੰਮ ਛੱਡ ਕੇ ਜਦੋਂ ਆਪਣੇ ਘਰ ਪਹੁੰਚਦਾ ਧੀਰੂ ਨਗਰ ਪਟਿਆਲੇ 'ਚ, ਤਾਂ ਇੱਥੇ ਸਾਡੇ ਬਾਹਰ ਦੇ ਵਿੱਚ ਹੀ ਸਾਡੇ ਕੂਆ ਹੁੰਦਾ ਸੀ ਜਿੱਥੋਂ ਅਸੀਂ ਪਾਣੀ ਖਿੱਚਦੇ ਸੀ, ਅਤੇ ਉਹ ਕੂਏ ਦੇ ਉੱਪਰ ਮੈਂ ਨਹਾ ਰਿਹਾ ਸੀ ਇੱਕ ਦਿਨ, ਅਤੇ ਸਾਡੇ ਮੁਹੱਲੇ ਦੇ ਮੁੰਡੇ ਜਿਹੜੇ ਪ੍ਰੈਕਟਿਸ ਕਰਨ ਜਾਂਦੇ ਸੀ, ਸਾਡੇ ਰੁਸਤਮੇ ਹਿੰਦ ਕੇਸਰ ਭਲਵਾਨ ਜੀ ਦਾ ਅਖਾੜਾ ਹੁੰਦਾ ਸੀ, ਅਤੇ ਪਹਿਲਾਂ ਅਖਾੜੇ ਹੁੰਦੇ ਸੀ, ਜਿੰਮ ਤਾਂ ਹੁਣ ਸ਼ੁਰੂ ਹੋਏ ਨੇ।
ਜੀ। ਹੂੰ। ਜੀ। ਜੀ। ਜੀ।
ਅਤੇ ਉਹ ਮੈਨੂੰ ਕਹਿੰਦੇ ਸੀ ਯਾਰ ਵੀ ਤੇਰਾ ਸਰੀਰ ਬਹੁਤ ਵਧੀਆ, ਤੂੰ ਪਹਿਲਵਾਨਾਂ ਵਰਗਾ ਲੱਗਦਾ, ਤੂੰ ਅਖਾੜੇ ਜਾਇਆ ਕਰ। ਮੈਂ ਕਿਹਾ ਵੀ ਅਖਾੜੇ ਪਤਾ ਨਹੀਂ ਕੀ ਹੁੰਦਾ, ਵੀ ਮੈਨੂੰ ਤਾਂ ਐਂ ਦੀ ਵੀ ਉੱਥੇ ਕੁਸ਼ਤੀ ਕਰਦੇ ਹੋਣਗੇ। ਚਲੋ ਜੀ, ਮੈਂ ਮੁੰਡਿਆਂ ਨਾਲ ਅਖਾੜੇ ਜਾਣ ਲੱਗ ਗਿਆ। ਉੱਥੋਂ ਮੈਂ ਇੱਕ ਕੰਪੀਟੀਸ਼ਨ ਆਇਆ ਮਿਸਟਰ ਪੰਜਾਬ ਦਾ, ਮਿਸਟਰ ਪੰਜਾਬ ਦਾ ਕੰਪੀਟੀਸ਼ਨ ਆਇਆ ਅਤੇ ਮੇਰੇ ਉਸਤਾਦ ਜੀ ਅਤੇ ਬਾਬੂ ਰਾਮ ਜੀ, ਉਹਨੇ ਮੈਨੂੰ ਦੇਖਿਆ ਵੀ ਆਹ ਛੋਟਾ ਜਿਹਾ ਮੁੰਡਾ ਬਹੁਤ ਤਕੜਾ, ਵੀ ਕਿਉਂ ਨਾ ਇਹਨੂੰ ਆਪਾਂ ਪੰਜਾਬ 'ਚ ਖਿਲਾਈਏ। ਤਾਂ ਪਹਿਲੀ ਵਾਰੀ ਜਦੋਂ ਮੈਨੂੰ ਪਾਰਟੀਸਪੇਟ ਕਰਨ ਵਾਸਤੇ ਮਿਸਟਰ ਪੰਜਾਬ ਦਾ ਕੰਪੀਟੀਸ਼ਨ ਦੀ ਉੱਥੇ ਲੈ ਕੇ ਜਲੰਧਰ, ਤਾਂ ਜੀ ਜਲੰਧਰ ਪਹਿਲਾ ਕੰਪੀਟੀਸ਼ਨ ਸੀ ਮੇਰਾ, ਅਤੇ ਮੈਂ ਮੁੰਡਿਆਂ ਨੂੰ ਦੇਖ ਕੇ ਡਰ ਗਿਆ ਜੀ।
ਜੀ।
ਡਰ ਗਿਆ ਅਤੇ ਮੇਰਾ ਸਰੀਰ ਕੰਬੇ। ਮੈਂ ਜੀ ਕੱਪੜੇ ਉਤਾਰੇ ਹੋਏ ਸੀ, ਤੇਲ ਲੱਗਿਆ ਸੀ ਪਿੰਡੇ ਨੂੰ, ਅਤੇ ਮੈਂ ਜੀ ਬਾਥਰੂਮ 'ਚ ਲੁੱਕ ਗਿਆ ਜਦ ਮੇਰਾ ਟਾਈਮ ਹੋਇਆ।
ਅੱਛਾ ਜੀ।
ਅਤੇ ਮੈਂ ਲੁੱਕ ਗਿਆ ਅਤੇ ਮੇਰਾ ਉਸਤਾਦ ਪੁੱਛਣ ਲੱਗ ਗਿਆ ਵੀ ਮੁੰਡਾ ਦੀ ਇੱਕ ਬੱਗਾ ਮੇਰੇ ਨਾਲ, ਕਹਿੰਦਾ ਵੀ ਬੱਗਿਆ ਉਹ ਕਿੱਧਰ ਗਿਆ ਕੁੱਕੂ? ਕਹਿੰਦਾ ਜੀ ਉਹ ਬਾਥਰੂਮ 'ਚ ਲੁਕਿਆ ਹੋਇਆ।
ਜੀ।
ਅਤੇ ਉਹਨੇ ਆ ਕੇ ਮੈਨੂੰ ਦੇਖਿਆ ਬਾਥਰੂਮ 'ਚ, ਉਹਨੇ ਵਾਲ ਫੜੇ ਮੇਰੇ, ਖਿੱਚ ਲਿਆ ਬਾਹਰ। ਮੈਨੂੰ ਕਹਿੰਦਾ ਹਾਂ ਵੀ ਕੀ ਸਲਾਹ? ਮੈਂ ਕਿਹਾ ਜੀ ਮੈਂ ਨਹੀਂ ਐਤਕੀ ਨਹੀਂ ਮੈਂ ਖੇਡਦਾ, ਅਗਲੀ ਵਾਰੀ ਖੇਲੂੰਗਾ, ਮੈਂ ਐਤਕੀ ਦੇਖੂੰਗਾ।
ਜੀ।
ਉਹ ਕਹਿੰਦਾ ਤੂੰ ਡਰ ਨਾ, ਕੁਛ ਨਹੀਂ ਹੁੰਦਾ, ਵੀ ਤੂੰ ਘਬਰਾ ਨਾ ਜਾਂ ਫਿਰ ਭੱਜ ਜਾ ਪਟਿਆਲੇ ਇੱਦਾਂ ਹੀ, ਤੈਨੂੰ ਨਾ ਪੈਸੇ ਮਿਲਣੇ ਨਾ ਕੱਪੜੇ ਮਿਲਣੇ। ਚਲੋ ਜੀ, ਡਰਦੇ ਡਰਦੇ ਮੈਂ ਬੱਗੇ ਨਾਲ ਸਟੇਟ 'ਤੇ ਪਹੁੰਚ ਗਿਆ। ਸਟੇਟ 'ਤੇ ਗਿਆ ਤਾਂ ਮੇਰੀ ਬੜੀ ਬੁਰੀ ਹਾਲਤ, ਮੇਰਾ ਸਰੀਰ ਕੰਬ ਰਿਹਾ ਵੀ ਮੈਂ ਕੀ ਕਰਾਂਗਾ, ਪਹਿਲੀ ਵਾਰੀ ਸਟੇਟ 'ਤੇ ਆ। ਜਦੋਂ ਮੇਰਾ ਨੰਬਰ ਆਇਆ, ਮੇਰਾ ਸਤਾਰਾਂ ਨੰਬਰ ਸੀ, ਬੱਗੇ ਦਾ ਅਠਾਰਾਂ ਨੰਬਰ ਸੀ। ਬੱਗਾ ਕਹਿੰਦਾ ਵੀ ਤੂੰ ਘਬਰਾ ਨਾ, ਜਿੱਦਾਂ ਮੈਂ ਕਰਾਂਗਾ ਬਸ ਤੈਨੇ ਉੱਦਾਂ ਹੀ ਰੱਖਣਾ, ਮੇਰੇ ਕੰਨੀ ਧਿਆਨ ਰੱਖੀ।
ਜੀ।
ਜਦੋਂ ਮੈਂ ਸਟੇਟ 'ਤੇ ਪਹੁੰਚਦਾ, ਮੇਰਾ ਨੰਬਰ ਆਇਆ, ਮੈਂ ਪਹਿਲਾ ਜਿਹੜੇ ਕੰਪਲਸਰੀ ਸੱਤ ਪੋਜ਼ ਹੁੰਦੇ ਆ ਸਾਡੇ, ਜਦੋਂ ਮੈਂ ਪਹਿਲਾ ਡਬਲ ਬਾਈਸੈਪਸ ਦਾ ਪੋਜ਼ ਦਿੱਤਾ ਤਾਂ ਪਬਲਿਕ ਦੇ ਵਿੱਚ ਸਤਾਰਾਂ ਨੰਬਰ ਨੂੰ ਮਤਲਬ ਕਿ ਲੋਕ ਬਾਜਾਂ ਲੱਗ ਗਏ ਮਾਰਨ, ਨੀਚੇ ਤਾੜੀਆਂ ਮਾਰਨ ਲੱਗ ਗਏ।
ਜੀ। ਜੀ।
ਤਾਂ ਉਦੋਂ ਹੀ ਮੈਂ ਮੇਰੇ ਸਰੀਰ ਦੀ ਜਿਹੜੀ ਕਮ ਕਮਾਹਟ ਸੀ ਉਹ ਦੂਰ ਹੋ ਗਈ। ਮੈਂ ਕਿਹਾ ਲੈ ਵੀ ਬਣ ਗਏ ਆਪਾਂ ਦਾਰਾ ਸਿੰਘ, ਅਤੇ ਕੌਨਫੀਡੈਂਸ ਆ ਗਿਆ।
ਹੂੰ ਹੂੰ
ਅਤੇ ਉਦੋਂ ਮੇਰਾ ਉੱਥੇ ਸੈਕਿੰਡ ਪਲੇਸ 'ਤੇ ਮੇਰਾ ਸਿਲਵਰ ਮੈਡਲ ਲੱਗਿਆ ਅਤੇ ਮੈਨੂੰ ਬੜੀ ਖੁਸ਼ੀ ਦੀ, ਮੇਰੇ ਪੈਰ ਜ਼ਮੀਨ 'ਚ ਨਹੀਂ ਲੱਗ ਰਹੇ ਸੀ ਕਿ ਮੈਂ ਸੈਕਿੰਡ ਪਲੇਸ।
ਜੀ। ਇੱਕ ਪਾਸੇ ਤੁਸੀਂ ਹਿੰਮਤ ਹਾਰੀ ਬੈਠੇ ਸੀਗੇ ਕਿ ਮੇਰੇ ਤੋਂ ਕੁਛ ਹੋਣਾ ਨਹੀਂ, ਪਰ ਦੂਸਰੇ ਪਾਸੇ ਹੱਲਾਸ਼ੇਰੀ ਨੇ ਤੁਹਾਨੂੰ ਇੱਥੇ ਤੱਕ ਪਹੁੰਚਾਤਾ।
ਜੀ ਜੀ। ਫਿਰ ਉਸ ਤੋਂ ਬਾਅਦ ਸਿਲਸਿਲਾ ਸ਼ੁਰੂ ਹੋਇਆ ਜੀ। ਮੈਂ ਫਿਰ ਮੇਰਾ ਟਾਰਗੇਟ ਸੀ ਕਿ ਹੁਣ ਮੈਂ ਮਿਸਟਰ ਪੰਜਾਬ ਦਾ ਟਾਈਟਲ ਲੈਣਾ। ਉਹ ਲਿਆ ਜੀ ਉੱਨੀ ਸੌ ਬਾਨਵੇਂ ਦੇ ਵਿੱਚ ਮਿਸਟਰ ਪੰਜਾਬ ਦਾ ਟਾਈਟਲ।
ਜੀ।
ਫਿਰ ਸੀਨੀਅਰ ਮਿਸਟਰ ਇੰਡੀਆ ਦਾ ਸੀ ਵੀ ਮਿਸਟਰ ਇੰਡੀਆ ਵੀ ਬਣਨਾ, ਹੁਣ ਨੈਸ਼ਨਲ ਇੰਟਰਨੈਸ਼ਨਲ ਤੱਕ ਪਹੁੰਚਣਾ। ਫਿਰ ਸੀਨੀਅਰ ਇੰਡੀਆ ਦਾ ਕੰਪੀਟੀਸ਼ਨ ਆ ਗਿਆ ਜੀ ਮੇਰਾ ਕੋਇੰਬਾਟੂਰ।
ਜੀ।
ਕੋਇੰਬਾਟੂਰ ਜਾ ਕੇ ਮੈਂ ਸੀਨੀਅਰ ਮਿਸਟਰ ਇੰਡੀਆ ਉੱਥੇ ਜੀ ਟਾਈਟਲ ਲਿਆ ਉੱਨੀ ਸੌ ਚੁਰਾਨਵੇਂ ਦੇ ਵਿੱਚ, ਚੁਰਾਨਵੇਂ ਪਚਾਨਵੇਂ ਦੇ ਵਿੱਚ। ਜਦੋਂ ਮੇਰੀ ਤਿਆਰੀ ਅੱਗੇ ਇੰਟਰਨੈਸ਼ਨਲ ਵਾਸਤੇ ਤਿਆਰੀ ਚੱਲ ਰਹੀ ਸੀ, ਸੰਨ ਛਿਆਨਵੇਂ ਆ ਗਿਆ ਅਤੇ ਉਦੋਂ ਮੇਰੇ ਪਿਤਾ ਜੀ ਦੀ ਡੈਥ ਹੋ ਗਈ।
ਜੀ। ਅੱਛਾ ਜੀ।
ਉਹ ਡੈਥ ਹੋਣ ਤੋਂ ਬਾਅਦ ਮੈਂ ਉਹ ਫੋਰਮ ਨਹੀਂ ਦੇ ਸਕਿਆ।
ਜੀ।
ਜਿੱਥੇ kuku ram ਫਸਟ ਆ ਰਿਹਾ, ਸੈਕਿੰਡ ਆ ਰਿਹਾ, ਉੱਥੇ kuku ram ਦੀ ਫੋਰਮ ਨੀਚੇ ਗਿਰਦੀ ਚਲੀ ਗਈ। ਆਸਤਾ ਆਸਤਾ ਸੰਨ ਦੋ ਹਜ਼ਾਰ ਇੱਕ ਤੱਕ ਮੈਂ ਪਾਰਟੀਸਪੇਟ ਕਰਕੇ ਗੇਮ ਨੂੰ ਅਲਵਿਦਾ ਕਹਿ ਤਾ, ਕਿਉਂਕਿ ਨਾ ਤਾਂ ਮੇਰੇ ਕੋਲ ਨੌਕਰੀ ਸੀ, ਇੱਕ ਕੱਚੀ ਨੌਕਰੀ ਸੀ ਉਹ ਵੀ ਛੁੱਟ ਗਈ।
ਅੱਛਾ ਜੀ। ਹੂੰ।
ਅਤੇ ਫਿਰ ਉਸ ਤੋਂ ਬਾਅਦ ਨਾ ਕੋਈ ਪਿੱਛੇ ਸਹਾਰਾ ਸੀ, ਪਿਤਾ ਜੀ ਦੀ ਡੈਥ ਹੋ ਗਈ ਸੀ, ਤਾਂ ਉਹ ਗੇਮ ਫਿਰ ਉੱਥੇ ਛੁੱਟ ਗਈ।
ਜੀ।
kuku ram ਫਿਰ ਬਸ ਦੁਨੀਆ ਦੇ ਰੌਲੇ 'ਚ ਗੁੰਮ ਹੋ ਗਿਆ ਜੀ।
ਫਿਰ ਦੁਬਾਰਾ ਹਿੰਮਤ ਕਿਵੇਂ ਆਈ?
ਜੀ ਦੁਬਾਰਾ ਹਿੰਮਤ ਇੱਦਾਂ ਆਈ, ਜਦ ਸੰਨ ਦੋ ਹਜ਼ਾਰ ਗਿਆਰਾਂ ਸ਼ੁਰੂ ਹੁੰਦਾ ਤਾਂ ਉਹਦੇ ਵਿੱਚ ਜਿਹੜੇ ਮੇਰੇ ਸਾਥੀ ਅਤੇ ਮੇਰੇ ਜਿਹੜੇ ਹੋਰ ਲੋਕ ਤੇ ਉਹ ਮੈਨੂੰ ਤਾਨੇ ਲੱਗ ਗਏ ਮਾਰਨ ਵੀ kuku ram ਕਦੇ ਹੋਣਾ ਪਹਿਲਵਾਨ, ਹੁਣ ਤਾਂ ਵੀ ਖਤਮ ਹੈ, ਕੀ ਇਹਦਾ ਵਜੂਦ ਹੈ, ਕੁਛ ਨਹੀਂ ਹੈਗਾ ਇਹ।
ਜੀ। ਜੀ। ਜੀ।
ਕਈ ਬੰਦਾ ਮੈਨੂੰ ਆ ਕੇ ਕਹਿੰਦੇ ਦਿਖਾ ਤੇਰੇ ਕਿੱਡੇ ਕੁ ਡੋਲੇ ਨੇ, ਹੁਣ ਕਿੰਨੇ ਕੁ ਰਹਿ ਗਏ।
ਹੂੰ।
ਅਤੇ ਮੈਨੂੰ ਬੜਾ ਫੀਲ ਹੋਇਆ ਕਰੇ ਯਾਰ, ਜਿਹੜੇ ਬੰਦੇ ਮੇਰੇ ਅੱਗੇ ਖੜ੍ਹਨ ਦੀ ਜੁਰਤ ਨਹੀਂ ਕਰਦੇ ਸੀ, ਅੱਜ ਉਹ ਬੰਦੇ ਮੈਨੂੰ ਕਹਿ ਰਹੇ ਵੀ ਦਿਖਾ ਡੋਲੇ ਤੇਰੇ ਕਿੱਡੇ ਕਿੱਡੇ ਨੇ।
ਜੀ। ਤਾਨੇ ਮਾਰ ਰਹੇ ਨੇ।
ਤਾਂ ਜੀ ਮੈਂ ਉਹਨਾਂ ਨੂੰ ਜਵਾਬ ਦੇਣਾ ਸੀ। ਫਿਰ ਮੈਂ ਜਿੰਮ ਸਟਾਰਟ ਕਰਿਆ। ਜਿੰਮ 'ਚ ਜਾਣ ਵਾਸਤੇ ਮੇਰੇ ਕੋਲ ਪੈਸੇ ਨਹੀਂ ਅਤੇ ਬਾਹਰ ਮੈਂ ਕਿਸੇ ਦੇ ਜਾਣਾ ਨਹੀਂ ਕਿਉਂਕਿ ਪੈਸੇ ਨਹੀਂ ਹੈ। ਅਤੇ ਘਰੇ ਫਿਰ ਮੈਂ ਜੀ ਇੱਕ ਸੀਮਿੰਟ ਦਾ ਵੇਟ ਤਿਆਰ ਕਰਿਆ, ਤੁਸੀਂ ਪਿਛਲੀ ਵੀਡੀਓ 'ਚ ਦੇਖਿਆ ਹੋਊਗਾ।
ਜੀ।
ਘਰੇ ਸੀਮਿੰਟ ਦਾ ਵੇਟ ਤਿਆਰ ਕਰਕੇ ਸੰਨ ਦੋ ਹਜ਼ਾਰ ਗਿਆਰਾਂ ਦੇ ਵਿੱਚ ਮੈਂ ਘਰੇ ਟ੍ਰੇਨਿੰਗ ਸ਼ੁਰੂ ਕਰੀ ਬੱਚਿਆਂ ਨੂੰ ਨਾਲ ਲੈ ਕੇ।
ਜੀ।
ਕੁਛ ਮੇਰੇ ਪਰਿਵਾਰ ਦੇ ਅਤੇ ਕੁਛ ਬੱਚੇ, ਕਾਫੀ ਅੱਠ ਦਸ ਬੱਚੇ ਹੋ ਗਏ ਮੇਰੇ ਕੋਲ। ਅਤੇ ਜਿੰਮ ਸਾਡਾ ਉੱਪਰ ਹੁੰਦਾ ਸੀ ਸਾਡੀ ਛੱਤ 'ਤੇ, ਉੱਥੇ ਅਸੀਂ ਪ੍ਰੈਕਟਿਸ ਸ਼ੁਰੂ ਕਰੀ ਬੱਚਿਆਂ ਨਾਲ।
ਜੀ।
ਤਾਂ ਇੱਦਾਂ ਹੀ ਕਰਦੇ ਕਰਦੇ ਮੈਂ ਛੋਟੇ ਛੋਟੇ ਕੰਪੀਟੀਸ਼ਨ ਕਰਾਉਣ ਲੱਗ ਗਿਆ ਬੱਚਿਆਂ ਦੇ ਕਿ ਬੱਚੇ ਅੱਗੇ ਵਧਣ। ਤਾਂ ਉਹ ਜਿਹੜੇ ਸੱਤ ਅੱਠ ਸਾਲ ਮੈਂ ਬੱਚਿਆਂ ਨਾਲ ਪ੍ਰੈਕਟਿਸ ਲਾਈ, ਤਾਂ ਆਪਣੇ ਆਪ ਨੂੰ ਭੁੱਲ ਕੇ ਆਪਣੇ ਸੁਪਨੇ ਮੈਂ ਉਹ ਬੱਚਿਆਂ 'ਚ ਦੇਖ ਲਏ ਕਿ ਮੈਂ ਇਹ ਬੱਚਿਆਂ ਨੂੰ ਚੈਂਪੀਅਨ ਬਣਾਉਣਾ।
ਜੀ। ਜੀ।
ਉਹਨਾਂ ਵਿੱਚ ਮੇਰਾ ਪੂਰਾ ਦਿਨ ਰਾਤ ਉਹਨਾਂ 'ਚ ਨਿਕਲਦਾ ਸੀ। ਤਾਂ ਸ ਜਦੋਂ ਦੋ ਹਜ਼ਾਰ ਅਠਾਰਾਂ ਸ਼ੁਰੂ ਹੁੰਦਾ ਸੀ, ਇੱਕ ਕੰਪੀਟੀਸ਼ਨ ਕਰਾ ਰਹੇ ਹਾਂ ਵੱਡੇ ਲੈਵਲ 'ਤੇ ਮਿਸਟਰ ਪੰਜਾਬ ਦਾ, ਤਾਂ ਉਹਦੇ ਵਿੱਚ ਮੇਰੇ ਸਾਰੇ ਬੱਚੇ ਪਾਰਟੀਸਪੇਟ ਕਰ ਰਹੇ ਆ, ਸਾਡੇ ਚੰਗੇ ਮੈਡਲ ਵੀ ਆ ਗਏ।
ਹੂੰ। ਜੀ। ਹੂੰ।
ਅਤੇ ਉਦੋਂ ਫਿਰ ਮੇਰੇ ਬੱਚਿਆਂ ਨੂੰ ਬਾਹਰ ਦੇ ਲੋਕਾਂ ਨੇ ਪੱਟ ਲਿਆ ਵੀ kuku ram ਕੋਲੇ ਸੀਮਿੰਟ ਦਾ ਵੇਟ ਹੈ, ਤੁਸੀਂ ਕਿਵੇਂ ਅੱਗੇ ਵਧੋਗੇ, ਤੁਹਾਨੂੰ ਵਧੀਆ ਜਿੰਮ ਚਾਹੀਦੇ ਨੇ।
ਜੀ।
ਤਾਂ ਇਸ ਤਰੀਕੇ ਕਰਕੇ ਉਹ ਬੱਚੇ ਮੈਨੂੰ ਸਾਰੇ ਛੱਡ ਕੇ ਚਲੇ ਗਏ।
ਜੀ।
ਜਦੋਂ ਉਹ ਬੱਚੇ ਛੱਡ ਕੇ ਜਾਂਦੇ ਆ ਤਾਂ ਮੇਰੇ ਤਾਂ ਸੁਪਨੇ ਟੁੱਟ ਗਏ ਸਾਰੇ।
ਹੂੰ।
ਮੈਂ ਬੜਾ ਉਦਾਸ ਹੋ ਗਿਆ ਵੀ ਇੱਕ ਦੋ ਦਿਨ ਮੈਂ ਰੋਟੀ ਨਹੀਂ ਖਾਈ। ਮੇਰੀ ਵਾਈਫ ਕਹਿਣ ਲੱਗੇ ਵੀ ਦੇਖੋ, ਕੋਈ ਗੱਲ ਨਹੀਂ, ਬੱਚੇ ਚਲੇ ਗਏ, ਵੀ ਹੁਣ ਤੁਸੀਂ ਨਾ ਇਹਨਾਂ ਨੂੰ ਛੱਡ ਕੇ ਨਾ ਤੁਸੀਂ ਆਪਣੇ 'ਤੇ ਮਿਹਨਤ ਕਰੋ, ਵੀ ਹੁਣ ਤੁਸੀਂ ਆਪ ਪ੍ਰੈਕਟਿਸ ਕਰਕੇ ਇਹਨਾਂ ਨੂੰ ਜਵਾਬ ਦੇਣਾ, ਬੱਚਿਆਂ ਨੂੰ ਵੀ ਅਤੇ ਉਹਨਾਂ ਨੂੰ ਵੀ।
ਜੀ। ਕਹਿਣ ਦਾ ਮਤਲਬ ਇੱਥੇ ਤੁਹਾਡੀ ਵਾਈਫ ਨੇ ਤੁਹਾਡਾ ਸਾਥ ਦਿੱਤਾ ਤਾਂ ਉਹਨੇ ਹਿੰਮਤ ਦਿੱਤੀ ਹੈ।
ਜੀ, ਉਹ ਉਹਨਾਂ ਨੇ ਬੜਾ ਮੈਨੂੰ ਸਾਥ ਦਿੱਤਾ ਅਤੇ ਮੈਂ ਕਹਿੰਦੀ ਮੈਂ ਮੈਂ ਉਹਨੂੰ ਕਿਹਾ, ਮੈਨੂੰ ਦੇਖ ਵੀ ਅਗਰ ਮੈਂ ਵੱਡੇ ਲੈਵਲ 'ਤੇ ਕੰਪੀਟੀਸ਼ਨ ਖੇਡਦਾ, ਆਪਣੇ ਕੋਲ ਪੈਸਾ ਤਾਂ ਹੈ ਨਹੀਂ। ਉਸ ਟਾਈਮ ਮੇਰੀ ਸੱਤ ਕੁ ਹਜ਼ਾਰ ਰੁਪਇਆ ਤਨਖਾਹ ਹੁੰਦੀ ਸੀ।
ਜੀ।
ਉਹ ਕਹਿੰਦੀ ਤੈਨੂੰ ਪੈਸਿਆਂ ਦੀ, ਕਹਿੰਦੀ ਤੂੰ ਚਿੰਤਾ ਨਾ ਕਰ, ਮੈਂ ਤੇਰੀ ਡਾਈਟ ਦਾ ਇੰਤਜ਼ਾਮ ਕਰੂੰਗੀ।
ਜੀ।
ਉਹਨੇ ਫਿਰ ਸਿਲਾਈ ਦਾ ਕੰਮ ਸਿੱਖੀ ਹੋਈ ਤੀ ਥੋੜ੍ਹਾ ਬਹੁਤਾ, ਫਿਰ ਉਹਨੇ ਸਿਲਾਈ ਦਾ ਕੰਮ ਸ਼ੁਰੂ ਕਰਿਆ ਘਰ ਦੇ ਵਿੱਚ।
ਜੀ।
ਤਾਂ ਉਹਨੇ ਦਿਨ ਰਾਤ ਕਰਕੇ ਫਿਰ ਮੇਰੇ ਲਈ ਪੈਸਾ ਕਮਾਇਆ, ਮੇਰੀ ਡਾਈਟ ਦਾ ਇੰਤਜ਼ਾਮ ਕਰਿਆ ਅਤੇ ਮੈਂ ਫਿਰ ਦਿਨ ਰਾਤ ਮੈਂ ਕਰਕੇ ਪ੍ਰੈਕਟਿਸ ਕਰੀ।
ਹੂੰ।
ਪ੍ਰੈਕਟਿਸ ਕਰਨ ਤੋਂ ਬਾਅਦ ਜਦੋਂ ਮੇਰਾ ਤਿਆਰੀ ਹੋਈ ਹੈ, ਫਿਰ ਮੈਂ ਸ਼ੁਰੂ ਕਰੇ ਕੰਪੀਟੀਸ਼ਨ ਲੜਨੇ।
ਜੀ।
ਸੰਘਰਸ਼ ਮੇਰਾ ਬੜਾ ਤਾ ਜੀ।
ਹੂੰ।
ਡਿਸਟ੍ਰਿਕਟ ਤੋਂ ਸਟਾਰਟ ਕਰਿਆ ਜੀ, ਡਿਸਟ੍ਰਿਕਟ ਤੋਂ ਲੈ ਕੇ ਮੈਂ ਫਿਰ ਮਿਸਟਰ ਦੁਬਾਰਾ ਫਿਰ ਦੋ ਹਜ਼ਾਰ ਦੋ ਹਜ਼ਾਰ ਦੇ ਵਿੱਚ ਲੋਕਡਾਊਨ ਲੱਗਣ ਤੋਂ ਪਹਿਲਾਂ ਮੇਰੇ ਖਿਆਲ ਮੈਂ ਡਿਸਟ੍ਰਿਕਟ 'ਤੇ ਮਿਸਟਰ ਪੰਜਾਬ ਦਾ ਟਾਈਟਲ ਲੈ ਲਿਆ ਜੀ।
ਜੀ।
ਅਤੇ ਇਹ ਜਿਹੜਾ ਇੰਟਰਨੈਸ਼ਨਲ ਦਾ ਜਿਹੜਾ ਸੁਪਨਾ ਪੂਰਾ ਹੋਇਆ ਮੇਰਾ ਸਤਾਈ ਅਠਾਈ ਸਾਲ ਬਾਅਦ, ਇਹ ਕਿਆ ਹੋਇਆ, ਇੱਕ ਲੁਧਿਆਣੇ ਦੇ ਵਿੱਚ ਮੇਰਾ ਮਿਸਟਰ ਮਿਸਟਰ ਇੰਡੀਆ ਦਾ ਮੇਰਾ ਕੰਪੀਟੀਸ਼ਨ ਆ ਗਿਆ ਜੀ।
ਜੀ।
ਮੇਰੀ ਸਿਲੈਕਸ਼ਨ ਹੋ ਗਈ ਮਿਸਟਰ ਇੰਡੀਆ ਦੇ ਕੰਪੀਟੀਸ਼ਨ ਲਈ, ਮੈਂ ਉੱਥੇ ਪਹੁੰਚ ਗਿਆ ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਇੰਨੇ ਸਾਲ ਬਾਅਦ ਮੈਂ ਐਡੇ ਲੈਵਲ 'ਤੇ ਕੰਪੀਟੀਸ਼ਨ 'ਤੇ ਪਹੁੰਚਿਆ।
ਹੂੰ। ਜੀ।
ਅਤੇ ਉੱਥੇ ਕੀ ਹੋਇਆ, ਮੈਂ ਕੰਪੀਟੀਸ਼ਨ ਦੇ ਵਿੱਚ ਤੇਲ ਲੱਗਿਆ, ਮੈਂ ਸਟੇਟ 'ਤੇ ਖੜ੍ਹਿਆ ਅਤੇ ਮੈਂ ਸਟੇਟ 'ਤੇ ਹੀ ਖੜ੍ਹਾ ਰਹਿ ਗਿਆ। ਮੇਰਾ ਮੇਰੀ ਕੈਟਾਗਰੀ ਦਾ ਵੇਟ ਹੋ ਕੰਪੀਟੀਸ਼ਨ ਹੋ ਹਟਿਆ।
ਅੱਛਾ।
ਉੱਥੋਂ ਇੱਕ ਬੰਦਾ ਉੱਠ ਕੇ ਆਇਆ, ਉਹ ਮੈਨੂੰ ਕਹਿ ਰਿਹਾ ਵੀ ਤੂੰ ਬਹੁਤ ਤਕੜਾ, ਤੂੰ ਇੱਥੇ ਫਸਟ ਆਏਗਾ।
ਹੂੰ।
ਮੈਂ ਉਹਨੂੰ ਪੁੱਛ ਲਿਆ ਵੀ ਸਰ, ਕਿਹੜਾ ਕੈਟਾਗਰੀ ਚੱਲ ਰਹੀ ਹੈ? ਉਹ ਕਹਿੰਦਾ ਫਿਫਟੀ ਅੰਡਰ ਫਿਫਟੀ। ਉਦੋਂ ਮੈਂ ਅੰਡਰ ਫਿਫਟੀ 'ਚ ਤੀ। ਅਤੇ ਮੈਂ ਕਿਹਾ ਸਰ, ਮੈਂ ਮੇਰੀ ਇਹ ਕੈਟਾਗਰੀ ਆ। ਉਹ ਕਹਿੰਦਾ ਵੀ ਇਹ ਤਾਂ ਹੋ ਚੁੱਕਿਆ ਕੰਪੀਟੀਸ਼ਨ, ਟੋਪ ਫਾਈਵ ਚੁਣ ਲਏ।
ਜੀ।
ਅਤੇ ਮੈਂ ਕਿਹਾ ਸਰ, ਮੈਨੂੰ ਅੱਗੇ ਕਰ, ਅੱਗੇ ਪਾ ਦਿਓ। ਉਹ ਕਹਿੰਦੇ ਨਾ, ਹੁਣ ਤੇਰਾ ਕੰਪੀਟੀਸ਼ਨ ਹੋ ਗਿਆ, ਮਿਸਪਲੇਸ ਹੋ ਗਿਆ, ਤੂੰ ਜਾ।
ਜੀ।
ਅਤੇ ਮੈਨੂੰ ਬੜਾ ਦੁੱਖ ਹੋਇਆ ਮੈਮ ਉਸ ਟਾਈਮ।
ਹੂੰ।
ਇਹ ਦੇਖ ਲਓ ਵੀ ਇੱਕ ਸਾਲ ਮੈਨੇ ਇੰਤਜ਼ਾਰ ਕਰਿਆ, ਉਦੋਂ ਹੀ ਕੋਸਟਨ ਦੇ ਵਿੱਚ ਖੜ੍ਹਿਆ ਮੈਂ, ਤੇਲ ਪਾਲਸ ਲੱਗੀ ਵੀ ਹੈ ਅਤੇ ਮੈਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਿਹਾ, ਹਾਲ ਦੇ ਵਿੱਚ ਖੜ੍ਹਾ ਇੱਕ ਸਾਲ।
ਹੂੰ। ਹੂੰ। ਜੀ।
ਮੈਂ ਉੱਥੇ ਹੀ ਆਪਣੇ ਆਪ ਨੂੰ ਖੜ੍ਹਾਇਆ, ਮੁੰਡੇ ਜਿਹੜੇ ਮੇਰੇ ਨਾਲ
ਮਤਲਬ ਦੁਬਾਰਾ ਤੁਸੀਂ ਫੇਰ ਉਹ ਗਏ ਸੀਗੇ ਉਸ ਕੰਮ?
ਜੀ। ਫਿਰ ਮੈਂ ਉੱਥੇ ਹੀ ਖੜ੍ਹਾ ਕੇ ਆਇਆ ਵੀ ਇਹ ਕੰਪੀਟੀਸ਼ਨ ਮੈਂ ਕੰਪਲੀਟ ਕਰਨਾ ਅਤੇ ਹਰ ਵਕਤ ਮੈਨੂੰ ਐਂ ਰਹਿੰਦਾ ਸੀ ਕਿ ਮੈਂ ਤਿਆਰ ਰਹਾਂ, ਮੇਰਾ ਕੰਪੀਟੀਸ਼ਨ ਆਉਣ ਵਾਲਾ।
ਹੂੰ।
ਤਾਂ ਫਿਰ ਇੱਕ ਸਾਲ ਮੈਨੇ ਪ੍ਰੈਕਟਿਸ ਕਰੀ। ਉਦੋਂ ਕੁਦਰਤੀ ਕੀ ਹੋਇਆ, ਲੋਕਡਾਊਨ ਲੱਗ ਗਿਆ।
ਜੀ।
ਲੋਕਡਾਊਨ ਲੱਗਣ ਦੇ ਕਾਰਨ ਮੈਨੂੰ ਥੋੜ੍ਹਾ ਜਿਹਾ ਮੌਕਾ ਮਿਲ ਗਿਆ ਪ੍ਰੈਕਟਿਸ ਦਾ।
ਹੂੰ।
ਤਾਂ ਲੋਕਡਾਊਨ 'ਤੇ ਮੈਂ ਜੀ ਫਿਰ ਅੱਠ ਮਹੀਨੇ ਆਪਣੇ ਘਰ ਹੀ ਪ੍ਰੈਕਟਿਸ ਕਰੀ ਦਬਾ ਕੇ, ਉਹ ਕੰਪੀਟੀਸ਼ਨ ਦੀ ਅਗਲੇ ਦੀ ਕਿ ਮਿਸਟਰ ਇੰਡੀਆ ਦਾ ਅਗਲਾ ਕੰਪੀਟੀਸ਼ਨ ਆਉਣਾ, ਮੈਂ ਉਹ ਕੰਪਲੀਟ ਕਰਨਾ।
ਹੂੰ। ਜੀ।
ਅਤੇ ਜੀ ਅਗਲਾ ਕੰਪੀਟੀਸ਼ਨ ਆਇਆ, ਉਹ ਅਗਲਾ ਕੰਪੀਟੀਸ਼ਨ ਆਇਆ ਕੁਰੂਕਸ਼ੇਤਰਾ 'ਚ।
ਹੂੰ।
ਉੱਥੇ ਜਾ ਕੇ ਮੈਨੇ ਉਹ ਕੰਪੀਟੀਸ਼ਨ ਕੰਪਲੀਟ ਕਰਿਆ, ਮੈਂ ਤੀਜੇ ਨੰਬਰ 'ਤੇ ਆਇਆ। ਪਰ ਇਹ ਹੋਇਆ ਵੀ ਕੰਪੀਟੀਸ਼ਨ ਕੰਪਲੀਟ ਕਰਿਆ ਜੀ ਉਹ।
ਜੀ, ਕਹਿਣ ਦਾ ਮਤਲਬ ਜਿਹੜਾ ਉਹ ਦਿਲ 'ਚ ਮਿੱਥ ਲਿਆ ਸੀਗਾ ਨਾ ਤੇ ਉਹਨੂੰ ਪੂਰਾ ਕੀਤਾ ਆ।
ਉਹ ਜੀ ਉੱਥੋਂ ਸ਼ੁਰੂ ਕਰਨ ਤੋਂ ਬਾਅਦ ਫਿਰ ਮੈਂ ਏਸ਼ੀਆ ਦਾ ਕੰਪੀਟੀਸ਼ਨ ਇੱਕ ਖੇਲਿਆ ਇੰਡੀਆ ਦੇ ਵਿੱਚ ਹੀ, ਉੱਥੇ ਹੀ ਮੇਰਾ ਬਰੋਨ ਮੈਡਲ ਆਇਆ।
ਜੀ।
ਫਿਰ ਮੇਰੀ ਹੋਈ ਯੂਨੀਵਰਸ ਹੋਇਆ, ਯੂਨੀਵਰਸ ਇੰਡੀਆ, ਉਹਦੇ ਵਿੱਚ ਇੱਕ ਸੌ ਇੱਕ ਕੰਟਰੀ ਪਾਰਟੀਸਪੇਟ ਸੀ, ਉਹ ਵੀ ਮਹਾਰਾਸ਼ਟਰ ਪੂਨਾ ਦੇ ਵਿੱਚ ਸੀ।
ਜੀ।
ਉੱਥੇ ਹੀ ਮੈਨੇ ਆਪਣੇ ਭਾਰਤ ਲਈ ਆਪਣਾ ਬਰੋਨ ਮੈਡਲ ਹਾਸਲ ਕਰਿਆ।
ਜੀ।
ਫਿਰ ਦੋ ਹਜ਼ਾਰ ਬਾਈ ਦੇ ਵਿੱਚ ਮੇਰੀ ਸਿਲੈਕਸ਼ਨ ਹੁੰਦੀ ਹੈ ਵਰਲਡ ਚੈਂਪੀਅਨਸ਼ਿਪ ਵਾਸਤੇ ਜੀ, ਇਹ ਥਾਈਲੈਂਡ ਦੇ ਵਿੱਚ ਸੀ।
ਅਤੇ ਥਾਈਲੈਂਡ ਦੇ ਵਿੱਚ ਉਦੋਂ ਤਿਆਰੀ ਦੇ ਵਿੱਚ ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਗਿਆ ਕਿ ਇੱਕ ਤਾਂ ਬਾਹਰ ਹੈ, ਬਾਹਰ ਵਾਸਤੇ ਪੈਸਾ ਚਾਹੀਦਾ, ਪੈਸਾ ਸਾਡੇ ਕੋਲ ਹੈ ਨਹੀਂ।
ਜੀ। ਹੂੰ।
ਬਹੁਤ ਸਾਰੇ ਲੋਕਾਂ ਤੋਂ ਹੈਲਪ ਮੰਗੀ, ਆਪਣੇ ਜਿਹੜੇ ਕਰੀਬੀ ਲੋਕ ਸੀ, ਤਾਂ ਉਸ ਟਾਈਮ ਮੇਰੀ ਕਿਸੇ ਨੇ ਹੈਲਪ ਨਹੀਂ ਕਰੀ।
ਜੀ।
ਫਿਰ ਫਿਰ ਕੀ ਹੋਇਆ, ਮੇਰੀ ਵਾਈਫ ਨੇ ਫਿਰ ਆਪਣੇ ਗਹਿਣੇ ਰੱਖੇ ਉਸ ਟਾਈਮ ਵੀ, ਪਾਰਟ ਟੂ ਹੋਇਆ ਜੀ ਇਸ ਵਾਰੀ, ਤਾਂ ਉਹ ਗਹਿਣੇ ਰੱਖ ਕੇ ਅਸੀਂ ਆਪਣਾ ਉਹ ਕੰਪਲੀਟ ਕਰਿਆ ਕੰਪੀਟੀਸ਼ਨ।
ਜੀ। ਹੂੰ।
ਜਦੋਂ ਉੱਥੇ ਮੇਰਾ ਗੋਲਡ ਲੱਗਦਾ ਤਾਂ ਫਿਰ ਇਹਦੇ ਵਿੱਚ ਲੋਕਾਂ ਨੂੰ ਵੀ ਵਿਸ਼ਵਾਸ ਹੋਇਆ ਅਤੇ ਘਰਦਿਆਂ ਨੂੰ ਵੀ ਵਿਸ਼ਵਾਸ ਹੋਇਆ ਕਿ ਅਸੀਂ ਗੋਲਡ ਰੱਖਿਆ ਸੀ ਤਾਂ kuku ram ਨੇ ਭਾਰਤ ਲਈ ਗੋਲਡ ਮੈਡਲ ਹਾਸਲ ਕਰ ਲਿਆ ਵਰਲਡ ਚੈਂਪੀਅਨਸ਼ਿਪ 'ਚ।
ਹੂੰ। ਜੀ।
ਤਾਂ ਉੱਥੇ ਮੇਰੀ ਬੜੀ ਚੜ੍ਹਾਈ ਹੋਈ ਜੀ, ਮੇਰੀ ਹੈਲਪ ਵੀ ਬਹੁਤ ਹੋਈ, ਮੇਰੇ ਸਮਾਜ ਨੇ ਬਹੁਤ ਹੈਲਪ ਕਰੀ ਅਤੇ ਹੋਰ ਦਲਿਤ ਜਥੇਬੰਦੀਆਂ ਦੀਆਂ ਬਹੁਤ ਮੇਰੀ ਕਾਫੀ ਮਦਦ ਹੋ ਗਈ ਪੈਸਿਆਂ ਨਾਲ।
ਹੂੰ। ਹੂੰ।
ਅਤੇ ਅਗਲਾ ਮੇਰਾ ਕੰਪੀਟੀਸ਼ਨ ਫੇਰ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉਹ ਦੁਬਈ 'ਚ ਤਾਂ ਨਾ ਆਪਣਾ ਥਾਈਲੈਂਡ ਦਾ ਬੈਂਕੋਕ ਦੇ ਵਿੱਚ ਓਲੰਪਿਕ ਏਸ਼ੀਆ ਦਾ ਕੰਪੀਟੀਸ਼ਨ ਤਾ ਜੀ ਉਹ।
ਹੂੰ। ਜੀ। ਹੂੰ।
ਅਤੇ ਉਹਦੇ ਵਾਸਤੇ ਜਿਹੜਾ ਪੈਸਾ ਮੈਨੂੰ ਹੈਲਪ ਕਰੀ ਆਰਪਿਕ ਵਰਲਡ ਟੋਲ ਨੇ ਮੈਨੂੰ ਦੋ ਹਜ਼ਾਰ ਦੋ ਲੱਖ ਰੁਪਏ ਦਾ ਚੈੱਕ ਦਿੱਤਾ ਸੀ, ਅਤੇ ਜਿਹੜਾ ਇਹ ਪੈਸਾ ਆਇਆ ਮੇਰੇ ਕੋਲ, ਇਹ ਸਾਰਾ ਪੈਸਾ ਮੈਂ ਉਸ ਕੰਪੀਟੀਸ਼ਨ ਦੇ ਵਿੱਚ ਲਾ ਤਿਆ ਅਤੇ ਉੱਥੋਂ ਫਿਰ ਭਾਰਤ ਲਈ ਇੱਕ ਗੋਲਡ ਮੈਡਲ ਹਾਸਲ ਕਰਿਆ।
ਜੀ। ਹੂੰ।
ਤਾਂ ਉਸ ਦੌਰਾਨ ਮੈਨੂੰ ਇੱਕ ਇੰਜਰੀ ਹੋ ਗਈ, ਇੰਜਰੀ ਹੋ ਗਈ ਕੰਪੀਟੀਸ਼ਨ ਤੋਂ ਪੰਜ ਦਿਨ ਪਹਿਲਾਂ।
ਜੀ।
ਤਾਂ ਫਿਰ ਉਹ ਕੰਪੀਟੀਸ਼ਨ ਕੰਪਲੀਟ ਕਰਕੇ ਫਿਰ ਮੈਂ ਵਾਪਸ ਆ ਕੇ ਆਪਣਾ ਇਲਾਜ ਕਰਾਇਆ। ਤਾਂ ਇਲਾਜ ਕਰਾਇਆ, ਉਹਦੇ ਵਿੱਚ ਡਾਕਟਰਾਂ ਨੇ ਕੁਛ ਟੈਸਟ ਕਰੇ ਮੇਰੇ, ਉਹਦੇ ਵਿੱਚ ਉਹਨਾਂ ਨੇ ਮੈਨੂੰ ਕਾਫੀ ਬਿਮਾਰੀਆਂ ਦੱਸਤੀਆਂ ਕਿ ਹੁਣ ਤੂੰ ਜਿੰਮ ਛੱਡ ਦੇ, ਤੇਰੇ ਹੁਣ ਜਿੰਮ ਤੇਰੇ ਕੰਪੀਟੀਸ਼ਨ ਹੋ ਗਏ ਪੂਰੇ, ਵੀ ਹੁਣ ਤੂੰ ਜਿੰਮ ਤਾਂ ਲਾ ਹੀ ਨਹੀਂ ਸਕਦਾ, ਭੁੱਲ ਜਾ।
ਅੱਛਾ। ਜੀ।
ਅਤੇ ਮੈਂ ਬੜਾ ਪਰੇਸ਼ਾਨ ਦੋ ਹਜ਼ਾਰ ਤੇਈ ਤੋਂ ਬਾਅਦ ਮੈਡਲ ਜਿੱਤ ਕੇ, ਅਤੇ ਜੀ ਡਾਕਟਰਾਂ ਦੇ ਫਿਰਦੇ ਰਹੇ, ਘੱਟੋ ਘੱਟ ਮੈਂ ਜੀ ਡੇਢ ਇੱਕ ਸਾਲ ਮੈਂ ਡਾਕਟਰਾਂ ਦੇ ਫਿਰ ਲਿਆ, ਕੋਈ ਰਾਹਤ ਨਹੀਂ।
ਹੂੰ। ਅੱਛਾ ਜੀ। ਹੂੰ।
ਐ ਅਲਟਰਾਸਾਊਂਡ ਕਰਾਏ ਕਰਾਂ, ਅਲਟਰਾਸਾਊਂਡ ਦੇ ਵਿੱਚ ਦੱਸ ਰਹੇ ਆ ਵੀ ਇੱਕ ਸਤਾਰਾਂ ਐਮ ਐਮ ਦੀ ਪੱਥਰੀ ਹੈ ਅਤੇ ਤੁਹਾਨੂੰ ਹਰਨੀਆਂ ਹੋ ਗਈਆਂ ਅਤੇ ਤੁਹਾਨੂੰ ਆਪਰੇਸ਼ਨ ਹੋਊਗਾ, ਆਪਰੇਸ਼ਨ ਤੋਂ ਇਲਾਵਾ ਕੋਈ ਇਲਾਜ ਨਹੀਂ।
ਹੂੰ। ਹੂੰ।
ਮੈਂ ਕਿਹਾ ਵੀ ਮੈਂ ਤਾਂ ਹਾਲੇ ਕੰਪੀਟੀਸ਼ਨ ਖੇਲਣੇ ਨੇ ਅਤੇ ਵੀ ਇਹ ਤਾਂ ਮੇਰਾ ਕੈਰੀਅਰ ਇੱਥੇ ਖਤਮ ਹੋ ਗਿਆ
ਜੀ। ਨਾਲੇ ਇਹ ਕਹਿ ਦਿੰਦੇ ਕਿ ਜਿਹੜਾ ਬੰਦਾ ਕਸਰਤ ਕਰਦਾ ਹੈ ਕਿ ਉਹਨੂੰ ਸਿਹਤ ਸੰਬੰਧੀ ਕੋਈ ਪਰੇਸ਼ਾਨੀ ਨਹੀਂ ਆਉਂਦੀ ਹੈਗੀ।
ਜੀ। ਇਹ ਸਿਹਤ ਅੰਦਰ ਤਾਂ ਕੋਈ ਪ੍ਰੋਬਲਮ ਹੈ ਹੀ ਨਹੀਂ, ਉਹ ਤਾਂ ਡਾਕਟਰਾਂ ਦੀ ਰਿਪੋਰਟਾਂ ਦੱਸ ਰਹੀਆਂ ਨੇ।
ਹੂੰ। ਜੀ।
ਅਤੇ ਜੀ ਫਿਰ ਮੈਂ ਸਰਕਾਰੀ ਹੋਸਪਿਟਲ 'ਚ ਗਿਆ ਮਾਤਾ ਕਸੱਲਿਆ ਦੇ, ਉਹਦੇ ਚੱਲਿਆ ਅੱਠ ਮਹੀਨੇ ਇਲਾਜ, ਕੋਈ ਰਾਹਤ ਨਹੀਂ।
ਹੂੰ।
ਤਾਂ ਜੀ ਲਾਸਟ ਵੇਲੇ ਡਾਕਟਰਾਂ ਨੇ, ਮਾਤਾ ਕਸੱਲਿਆ ਵਾਲਿਆਂ ਨੇ ਕਿਹਾ ਮੇਰੀ ਵਾਈਫ ਨੂੰ ਕਿ ਬੰਦੇ ਨੂੰ ਦਾਖਲ ਕਰਨਾ ਪੈਣਾ, ਵੀ ਇਹਦੀ ਹਾਲਤ ਤਾਂ ਬਹੁਤ ਮਾੜੀ ਆ, ਵੀ ਇਹ ਤੁਰਿਆ ਫਿਰਦਾ ਕਿਵੇਂ ਆ, ਵੀ ਇਹਨੂੰ ਲੈ ਕੇ ਆਓ, ਇਹਨੂੰ ਦਾਖਲ ਕਰਨਾ।
ਹੂੰ।
ਤਾਂ ਮੇਰੀ ਵਾਈਫ ਨੇ ਫੋਨ ਕਰਿਆ ਮੈਨੂੰ ਵੀ ਤੁਸੀਂ ਛੁੱਟੀ ਲੈ ਕੇ ਆ ਜਾਓ, ਇਹ ਰੋਣ ਲੱਗ ਗਈ।
ਜੀ।
ਮੈਂ ਕਿਹਾ ਵੀ ਐਸਾ ਕਿਆ ਹੋ ਗਿਆ? ਕਹਿੰਦੀ ਵੀ ਡਾਕਟਰ ਇੱਦਾਂ ਕਹਿ ਰਹੇ ਨੇ ਵੀ ਤੈਨੂੰ ਦਾਖਲ ਕਰਨਾ।
ਹੂੰ।
ਮੈਂ ਕਿਹਾ ਮੈਂ ਤਾਂ ਠੀਕ ਹਾਂ, ਭਲਾ ਚੰਗਾ, ਮੈਨੂੰ ਕੋਈ ਦਿੱਕਤ ਹੈ ਨਹੀਂ ਜਿਹੜਾ ਮੈਂ ਦਾਖਲ ਹੋਵਾਂ। ਫਿਰ ਅਸੀਂ ਗਏ ਜੀ ਸ਼ੁੱਧੀ ਵਾਲਿਆਂ ਦੇ, ਸ਼ੁੱਧੀ ਵਾਲਿਆਂ ਦੇ ਗਏ, ਉੱਥੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਇੱਦਾਂ ਕਰਕੇ ਗੱਲ ਹੈ, ਮੈਂ ਆਪਰੇਸ਼ਨ ਨਹੀਂ ਕਰਾਉਣਾ, ਮੈਂ ਇੱਦਾਂ ਹੀ ਠੀਕ ਹੋਣਾ ਚਾਹੁੰਦਾ।
ਜੀ।
ਉਹ ਕਹਿੰਦੇ ਕੋਈ ਗੱਲ ਨਹੀਂ ਸਰ, ਵੀ ਤੁਸੀਂ ਇੱਦਾਂ ਹੀ ਠੀਕ ਹੋ ਜਾਓਗੇ, ਪਰ ਸਾਡੀਆਂ ਸਾਡੇ ਜਿਹੜੇ ਪਰਹੇਜ਼ ਨੇ, ਸਾਡੀ ਦਵਾਈਆਂ ਇਹ ਪੂਰੀ ਤਰੀਕੇ ਨਾਲ ਤੁਹਾਨੂੰ ਖਾਣੀਆਂ ਪੈਣੀਆਂ। ਮੈਂ ਕਿਹਾ ਠੀਕ ਹੈ ਜੀ।
ਹੂੰ।
ਅਤੇ ਇੱਕ ਮਹੀਨਾ ਮੈਂ ਦਵਾਈ ਖਾਈ, ਮੈਨੂੰ ਬਹੁਤ ਰਾਹਤ ਮਿਲੀ। ਫਿਰ ਮੈਡਮ ਕਹਿੰਦੀ ਵੀ ਐਂ ਕਰੋ ਸਰ, ਤੁਸੀਂ ਨਾ ਅਲਟਰਾਸਾਊਂਡ ਜਿਹੜਾ ਕਰਾ ਰਹੇ ਆ, ਇੱਕੋ ਹੀ ਬੰਦੇ ਤੋਂ ਕਰਾ ਰਹੇ ਆ, ਮੈਂ ਰਾਜਪੁਰੇ ਤੋਂ ਕਰਾ ਰਿਹਾ ਸੀ, ਤਾਂ ਛੇ ਜਿਹੜੇ ਅਲਟਰਾਸਾਊਂਡ ਤੀ ਉਹ ਇੱਕੋ ਹੀ ਰਿਪੋਰਟ ਦੇ ਰਹੇ ਨੇ, ਬਿਮਾਰੀ ਵਧਾ ਰਹੇ ਨੇ।
ਜੀ।
ਫਿਰ ਮੈਂ ਪਟਿਆਲੇ 'ਚ ਇੱਕ ਅਲਟਰਾਸਾਊਂਡ ਕਰਾਇਆ, ਜਿਹਦੇ ਵਿੱਚ ਜਦੋਂ ਰਿਪੋਰਟ ਆਉਂਦੀ ਹੈ ਮੇਰੀ, ਉਹ ਕਹਿੰਦੇ ਵੀ ਜਿਹੜੀ ਇਹ ਪ੍ਰੋਬਲਮ ਹੈ ਤਾਂ ਤੁਹਾਨੂੰ ਹੈ ਹੀ ਨਹੀਂ ਕੋਈ, ਵੀ ਤੁਸੀਂ ਫਿੱਟ ਹੋ, ਪੱਥਰੀ ਦੀ ਪੱਥਰੀ ਤੁਹਾਡੀ ਨਿਕਲ ਚੁੱਕੀ ਹੈ, ਵੀ ਹੁਣ ਤੁਸੀਂ ਫਿੱਟ ਹੈ, ਤੁਸੀਂ ਆਪਣੀ ਪ੍ਰੈਕਟਿਸ ਸ਼ੁਰੂ ਕਰੋ।
ਅੱਛਾ। ਹੂੰ। ਜੀ।
ਉੱਥੋਂ ਮੈਂ ਮੈਂ ਪ੍ਰੈਕਟਿਸ ਸ਼ੁਰੂ ਕਰੀ ਫਿਰ, ਅਤੇ ਪ੍ਰੈਕਟਿਸ ਸ਼ੁਰੂ ਕਰਕੇ ਟਾਈਮ ਬਹੁਤ ਘੱਟ ਤਾ, ਇੰਨੀ ਪ੍ਰੈਕਟਿਸ ਦਾ ਮੈਨੂੰ ਟਾਈਮ ਲੱਗਿਆ। ਫਿਰ ਪੈਸਾ ਬਹੁਤ ਘੱਟ ਸੀ ਸਾਡੇ ਕੋਲੇ, ਅਤੇ ਪੈਸਾ ਤੀ ਜਿਹੜਾ ਆਪਣਾ ਕਮਾ ਰਹੇ ਤੇ ਉਹ ਤਾਂ ਅਸੀਂ ਉਹ 'ਚ ਲਾ ਤਾ ਨਾ ਪਿੱਛੇ ਬਿਮਾਰੀਆਂ 'ਚ, ਅਤੇ ਹੁਣ ਫਿਰ ਸਾਡੇ ਕੋਲ ਕੁਛ ਨਹੀਂ ਤਾ।
ਹਾਂਜੀ।
ਅਤੇ ਕੰਪੀਟੀਸ਼ਨ ਆ ਗਿਆ। ਫਿਰ ਜਦੋਂ ਮਹੀਨਾ ਕੁ ਰਹਿ ਗਿਆ, ਮੈਂ ਮੇਰੀ ਵਾਈਫ ਨੂੰ ਕਿਹਾ ਵੀ ਹੁਣ ਕੀ ਕਰੀਏ, ਮਹੀਨਾ ਰਹਿ ਗਿਆ, ਸਾਰੀ ਟੀਮ ਨੇ ਟਿਕਟਾਂ ਕਰਾ ਚੁੱਕੀ ਹੈ, ਮੈਂ ਹੀ ਪਿੱਛੇ ਰਹਿ ਗਿਆ।
ਜੀ।
ਫਿਰ ਇਹ ਕਹਿੰਦੇ ਵੀ ਤੁਸੀਂ ਐਂ ਕਰੋ, ਟਿਕਟ ਤਾਂ ਕਰਾਓ, ਬਾਕੀ ਅੱਗੇ ਦੇਖਦੇ ਹਾਂ, ਮਹੀਨਾ ਮਹੀਨਾ ਇੱਕ ਮਹੀਨਾ ਦਸ ਦਿਨ ਪਏ ਆ।
ਹੂੰ।
ਅਤੇ ਜੀ ਫਿਰ ਦੁਬਾਰਾ ਫਿਰ ਅਸੀਂ ਫਿਰ ਉਹੀ ਕੰਮ ਕਰਿਆ ਆਪਣਾ, ਜਿਹੜਾ ਇਹਦੇ ਕੋਲ ਵਿਚਾਰੀ ਕੋਲ ਗਹਿਣੇ ਤੇ ਉਹਨੇ ਫਿਰ ਗਹਿਣੇ ਰੱਖੇ ਮੇਰੇ, ਗਹਿਣੇ ਰੱਖ ਕੇ ਮੈਨੂੰ ਇਹਨੇ ਉਸ ਟਾਈਮ ਸੱਠ ਹਜ਼ਾਰ ਰੁਪਇਆ ਲਿਆ ਕੇ ਦਿੱਤਾ, ਜਿਹ 'ਚੋਂ ਚਾਲੀ ਹਜ਼ਾਰ 'ਚ ਮੇਰੀ ਟਿਕਟ 'ਤੇ ਵੀਜ਼ਾ ਹੋਇਆ।
ਜੀ।
ਬਾਕੀ ਪੈਸੇ ਮੈਨੇ ਆਪਣੀ ਡਾਈਟ ਵਾਸਤੇ ਰੱਖ ਲਏ, ਉਹ ਵੀਹ ਹਜ਼ਾਰ ਮੈਂ ਉਹ ਵੀ ਖਰਚ ਗਿਆ, ਅਤੇ ਦਿਨ ਨੇੜੇ ਆ ਗਏ, ਪੈਸਾ ਕੋਈ ਨਹੀਂ।
ਜੀ। ਹੂੰ।
ਫਿਰ ਬਹੁਤ ਸਾਰੇ ਲੋਕਾਂ ਤੋਂ ਹੈਲਪ ਮੰਗੀ। ਫਿਰ ਇਹ ਲਾਸਟ ਟਾਈਮ 'ਚ ਪਹੁੰਚ ਗਏ ਅਸੀਂ ਵੀ ਹੁਣ ਕੀ ਕਰੀਏ, ਜਾਂ ਤਾਂ ਟਿਕਟ ਵਾਲੇ ਪੈਸੇ ਜਾਏਂਗੇ ਜਾਂ ਫਿਰ ਪੈਸਾ ਨਾ।
ਜੀ।
ਫਿਰ ਅਸੀਂ ਜੀ ਸਾਡੇ ਜੱਜ ਸਾਹਿਬ ਨੇ, ਮਨਪ੍ਰੀਤ ਕੌਰ ਆਪਣਾ ਮੋਹਾਲੀ ਨੇ ਜੱਜ ਸਾਹਿਬ, ਮੈਂ ਉਹਨਾਂ ਨੂੰ ਫੋਨ ਕਰਿਆ ਰਾਤ ਨੂੰ ਵੀ ਮੈਮ ਇੱਦਾਂ ਕਰਕੇ ਗੱਲ ਹੈ, ਮੈਨੂੰ ਸਵੇਰੇ ਥੋੜ੍ਹੇ ਪੈਸਿਆਂ ਦੀ ਲੋੜ ਹੈ। ਤਾਂ ਜੀ ਮੈਮ ਨੇ ਜਦੀ ਮੈਨੂੰ ਪੰਜ ਮਿੰਟ ਬਾਅਦ ਪੈਸੇ ਭੇਜੇ ਜੀ ਉੱਥੇ, ਕਹਿੰਦੇ ਕੁੱਕੂ ਕੋਈ ਨਾ, ਤੂੰ ਹੋਰ ਕਿੰਨੀ ਕੁ ਲੋੜ ਹੈ?
ਜੀ।
ਮੈਂ ਕਿਹਾ ਨਹੀਂ ਮੈਡਮ, ਇੰਨਾ ਹੀ ਕਰਤਾ ਤੁਸੀਂ, ਬਹੁਤ ਹੈ। ਫਿਰ ਸਾਡੇ ਇੱਕ ਵਕੀਲ ਸਾਹਿਬ ਨੇ ਮੇਰੇ ਪੀ ਪੀ ਸਾਹਿਬ, ਕੁਛ ਹੈਲਪ ਉਹਨਾਂ ਨੇ ਕਰੀ। ਫਿਰ ਇੱਕ ਮੇਰੇ ਭਾਜੀ ਨੇ ਇੰਗਲੈਂਡ ਤੋਂ,
ਹੂੰ। ਜੀ।
ਅਤੇ ਭਾਜੀ ਨੇ ਮੈਨੂੰ ਫੋਨ ਕਰਿਆ, ਕਹਿੰਦਾ ਵੀ kuku ram ਮੈਂ ਵੀ ਤੂੰ ਚਿੰਤਾ ਨਾ ਕਰ, ਵੀ ਮੈਂ ਤੇਰੀ ਫੀਸ ਫੀਸ ਕਿੰਨੀ ਹੈ ਤੇਰੀ, ਮੈਂ ਫੀਸ ਭਰ ਦਿੰਦਾ। ਦੋ ਸੌ ਡੋਲਰ ਫੀਸ ਤੀ ਉੱਥੇ, ਅਤੇ ਉਹਨਾਂ ਨੇ ਮੇਰੀ ਫੀਸ ਭਰੀ।
ਜੀ।
ਤਾਂ ਫਿਰ ਇੱਦਾਂ ਮੈਂ ਇਹ ਕੰਪਲੀਟ ਕੰਪੀਟੀਸ਼ਨ ਕੰਪਲੀਟ ਕਰਿਆ ਅਤੇ ਆਪਣੇ ਭਾਰਤ ਲਈ ਦੋ ਗੋਲਡ ਮੈਡਲ ਹਾਸਲ ਕਰੇ ਜੀ। ਫਿਰ
ਸਰ, ਜਿਵੇਂ ਹੁਣ ਤੁਸੀਂ ਜਿੱਤ ਕੇ ਆਏ ਸੀਗੇ, ਉਸ ਤੋਂ ਬਾਅਦ ਤੁਸੀਂ ਨਾਲ ਹੀ ਆਪਣੀ ਜਿਹੜੀ ਹੈ ਜੋਬ 'ਤੇ ਚਲੇ ਗਏ ਸੀਗੇ ਤੇ ਉੱਥੇ ਤੁਸੀਂ ਸਫਾਈ ਦਾ ਕੰਮ ਕਰਦੇ ਹੋ ਨਾ, ਤੇ ਉੱਥੇ ਤੁਸੀਂ ਸਫਾਈ ਕਰ ਰਹੇ ਸੀਗੇ, ਉਹ ਵੀਡੀਓਜ਼ ਵੀ ਜਿਹੜੀਆਂ ਸਾਹਮਣੇ ਆਉਂਦੀਆਂ ਨੇ, ਤਾਂ ਇੱਕ ਅ, ਕਈ ਵਾਰ ਇੱਦਾਂ ਹੁੰਦਾ ਹੈ ਨਾ ਕਿ ਲੋਕ ਸੋਚ ਲੈਂਦੇ ਕਿ ਮੈਂ ਮੈਡਲ ਜਿੱਤਿਆ ਤੇ ਮੈਂ ਹੁਣ ਇਹ ਕੰਮ ਕਿਉਂ ਕਰਾਂ, ਨਾ, ਤੇ ਤੁਹਾਡੇ ਮਨ ਦੇ ਵਿੱਚ ਇੱਦਾਂ ਕੁਝ ਨਹੀਂ ਆਉਂਦਾ?
ਜੀ ਜੀ ਮੈਮ ਇੱਦਾਂ ਨਾ ਹੁਣ ਇਹ ਜੇ ਮੈਂ ਹੁਣ ਇਹ ਕੰਮ ਨਹੀਂ ਕਰੂੰਗਾ ਤਾਂ ਫਿਰ ਮੈਂ ਅੱਗੇ ਖਾਊਂਗਾ ਕਿੱਥੋਂ? ਕਿਉਂਕਿ ਮੇਰੇ ਕੋਲ ਤਾਂ ਇਸ ਕੰਮ ਤੋਂ ਇਲਾਵਾ ਕੋਈ ਕੰਮ ਨਹੀਂ।
ਜੀ।
ਜਿਹੜੀ ਮੇਰੀ ਛੁੱਟੀ ਦੀ ਮੇਰੀ ਛੁੱਟੀ ਉਹ ਇੰਨੀ ਦਿੱਤੀ ਗਈ ਸੀ ਕਿ ਮੈਂ ਤੀਹ ਤਰੀਕ ਨੂੰ ਹਾਜ਼ਰ ਹੋਣਾ ਹੀ ਹੋਣਾ ਸੀ।
ਜੀ।
ਮੈਂ ਸਵੇਰੇ ਉੱਥੇ ਰਾਜਪੁਰੇ ਪਹੁੰਚਦਾ ਚਾਰ ਵਜੇ ਦਿੱਲੀ ਤੋਂ।
ਹੂੰ।
ਰਾਜਪੁਰੇ ਪਹੁੰਚ ਕੇ ਮੇਰਾ ਦੋਸਤ ਆ ਉੱਥੇ ਇੱਕ ਮੁਕੇਸ਼, ਉਹ ਵੀ ਵਰਲਡ ਚੈਂਪੀਅਨ ਹੈ, ਇਸ ਵਾਰੀ ਬੈਡ ਲੱਕ ਹੈ ਕਿ ਉਹ ਮੇਰੇ ਨਾਲ ਨਹੀਂ ਗਿਆ।
ਜੀ।
ਉਹ ਉਹ ਵੀ ਉਹਨੂੰ ਵੀ ਇਹੀ ਪ੍ਰੋਬਲਮ ਆਈ ਕਿ ਸਾਡੇ ਕੋਲ ਪੈਸੇ ਨਹੀਂ ਤੇ ਫਿਰ ਉਹ ਵੀ ਨਹੀਂ ਜਾ ਪਾਇਆ।
ਹੂੰ। ਜੀ।
ਅਤੇ ਉਹ ਮੇਰੇ ਮੈਂ ਘੰਟਾ ਕੁ ਉਹਦੇ ਕੋਲ ਰੁਕਿਆ ਵੀ ਉਹ ਕਹਿੰਦਾ ਉਸਤਾਦ ਜੀ ਸੋ ਜਾਓ। ਮੈਂ ਕਿਹਾ ਸੋਣਾ ਨਹੀਂ, ਆਪਾਂ ਡਿਊਟੀ 'ਤੇ ਚੱਲਦੇ ਹਾਂ। ਅਤੇ ਅਸੀਂ ਪੰਜ ਵਜੇ ਜੀ ਫਿਰ ਆਪਣੀ ਡਿਊਟੀ ਨੂੰ ਜਾ ਕੇ ਸਭ ਤੋਂ ਪਹਿਲਾਂ ਅਸੀਂ ਆਪਣੀ ਡਿਊਟੀ ਨੂੰ ਕਰਿਆ ਜੀ।
ਜੀ, ਅ, ਜਿਵੇਂ ਹੁਣ ਤੁਸੀਂ ਜਿੱਤ ਕੇ ਆਏ ਹੋ ਤੇ ਇਲਾਕੇ ਦੇ ਵਿੱਚ ਬਹੁਤ ਚਰਚਾ ਹੁੰਦੀ ਹੈ, ਮੀਡੀਆ ਦੇ ਵਿੱਚ ਵੀ ਜਿਹੜੀਆਂ ਤੁਹਾਡੀਆਂ ਖਬਰਾਂ ਆ ਚੁੱਕੀਆਂ ਨੇ, ਤਾਂ ਖਬਰਾਂ ਆਉਣ ਤੋਂ ਬਾਅਦ ਕੀ ਅ, ਇੱਥੋਂ ਦੇ ਜਿਹੜਾ ਤੁਹਾਡਾ ਐਮ ਐਲ ਏ ਉਹਨਾਂ ਨੇ ਤੁਹਾਡੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੈ?
ਜੀ। ਨਹੀਂ ਜੀ, ਦੇਖੋ ਐਮ ਐਲ ਏ ਸਾਹਿਬ ਨੇ ਤਾਂ ਮੇਰੇ ਨਾਲ ਕੋਈ ਉਹ ਨਹੀਂ ਕਰਿਆ, ਕੋਈ ਕੰਟਰੈਕਟ ਨਹੀਂ ਕਰਿਆ, ਕੋਈ ਮੈਨੂੰ ਸੁਨੇਹਾ ਨਹੀਂ ਭੇਜਿਆ।
ਜੀ।
ਅਤੇ ਇੱਕ ਆਪਣੇ ਪੁੰਨੂ ਸਾਹਿਬ ਨੇ, ਇੱਧਰ ਇਹਨਾਂ ਦੀ ਕੋਠੀ ਆ, ਉਹ ਵੀ ਮੇਰੇ ਖਿਆਲ ਸਰਕਾਰ ਦੇ ਵਿੱਚ ਕੋਈ ਮੰਤਰੀ ਨੇ, ਪੁੰਨੂ ਸਾਹਿਬ ਦਾ ਮੈਂ ਪੂਰਾ ਨਾਂ ਨਹੀਂ ਜਾਣਦਾ ਉਹਨਾਂ ਦਾ।
ਹੂੰ ਜੀ।
ਅਤੇ ਉਹਨਾਂ ਨੇ ਮੈਨੂੰ ਜ਼ਰੂਰ ਪਰਸੋਂ ਅੱਜ ਤੋਂ ਪੰਜ ਦਿਨ ਪਹਿਲਾਂ ਫੋਨ ਕਰਿਆ ਸੀ ਕਿ kuku ram ਵੀ ਤੁਸੀਂ ਮੇਰੇ ਕੋਲ ਆ ਕੇ ਜਾਓ। ਮੈਂ ਉਹਨਾਂ ਕੋਲ ਜਾ ਕੇ ਆਇਆ ਸੀ, ਉਹਨਾਂ ਨੇ ਮੈਨੂੰ ਸਿਰਫ ਹੌਸਲਾ ਹੀ ਦਿੱਤਾ।
ਜੀ।
ਕਹਿੰਦੇ ਵੀ kuku ram, ਅਸੀਂ ਵੀ ਤੂੰ ਕੀ ਚਾਹੁੰਦਾ, ਅਸੀਂ ਤੇਰੇ ਲਈ ਕੀ ਸੇਵਾ ਕਰੀਏ? ਮੈਂ ਕਿਹਾ ਸੇਵਾ ਕੀ ਹੈ ਜੀ, ਨਾ ਤਾਂ ਮੇਰੇ ਕੋਲ ਨੌਕਰੀ ਆ, ਹੁਣ ਦਸ ਹਜ਼ਾਰ ਰੁਪਇਆ ਮੈਂ ਕਮਾ ਰਿਹਾ, ਦਸ ਹਜ਼ਾਰ ਰੁਪਏ ਵਿੱਚ ਤਾਂ ਮੈਂ ਅੱਗੇ ਮੈਡਲ ਜਿੱਤ ਨਹੀਂ ਨਾ ਸਕਦਾ।
ਜੀ। ਹੂੰ
ਕਿ ਮੈਂ ਚਾਹੁੰਦਾ ਕਿ ਦੇਖੋ ਮੈਂ ਹਜੇ ਫਿੱਟ ਹੈ, ਮੈਂ ਹਜੇ ਵੀ ਆਪਣੀ ਭਾਰਤ ਲਈ ਹੋਰ ਖੇਲ ਸਕਦਾ, ਅਤੇ ਮੈਂ ਚਾਹੁੰਦਾ ਕਿ ਮੈਂ ਅੱਗੇ ਖੇਲਾਂ।
ਹੂੰ
ਅੱਗੇ ਖੇਲਣ ਵਾਸਤੇ ਤਾਂ ਫਿਰ ਮੇਰੇ ਕੋਈ ਨਾ ਕੋਈ ਤਾਂ ਸਹਾਰਾ ਚਾਹੀਦਾ।
ਜੀ।
ਸਰਕਾਰ ਜਾਂ ਤਾਂ ਮੇਰੀ ਨੌਕਰੀ ਪੱਕੀ ਕਰੇ, ਜਾਂ ਜੋ ਸਰਕਾਰ ਨੇ ਵਾਅਦਾ ਕਰਿਆ ਕਿ ਪਲੇਅਰਾਂ ਨੂੰ ਜੋ ਇਹਨਾਂ ਨੇ ਰਾਸ਼ੀ ਐਲਾਨ ਕਰੀ ਹੋਈ ਹੈ, ਜਾਂ ਫਿਰ ਮੇਰੀ ਉਹ ਬਣਦੀ ਰਾਸ਼ੀ, ਮੇਰਾ ਹੱਕ ਮੈਨੂੰ ਦਿੱਤਾ ਜਾਵੇ ਤਾਂ ਕਿ ਮੈਂ ਅੱਗੇ ਵੀ ਖੇਲ ਸਕਾਂ।
ਜੀ। ਹੂੰ
ਅਤੇ ਇੱਕ ਮੈਂ ਤੁਹਾਨੂੰ ਦੱਸਾਂ, ਮੇਰੇ ਇਸ ਘਰ ਦੇ ਵਿੱਚ ਮੈਂ ਇੱਕ ਛੋਟਾ ਜਿਹਾ ਜਿੰਮ ਤਿਆਰ ਕਰਿਆ, ਡਾਕਟਰ ਅੰਬੇਡਕਰ ਜਿੰਮ।
ਜੀ।
ਇਹਦੇ ਵਿੱਚ ਮੇਰੇ ਕੋਲੇ ਇਸ ਟਾਈਮ ਮੇਰੇ ਖਿਆਲ ਵੀਹ ਅਤੇ ਪੱਚੀ ਦੇ ਲਗ ਲਗਭਗ ਛੋਟੇ ਬੱਚੇ ਪ੍ਰੈਕਟਿਸ ਕਰ ਰਹੇ ਨੇ, ਜਿਹਦੇ ਵਿੱਚ ਮੇਰੇ ਕੋਲ ਤਿੰਨ ਚਾਰ ਮੇਰੀਆਂ ਬੇਟੀਆਂ ਵੀ ਨੇ ਅਤੇ ਉਹਨਾਂ 'ਤੇ ਮਿਹਨਤ ਕਰ ਰਹੇ।
ਜੀ।
ਅਤੇ ਸਾਡੀਆਂ ਇੱਕ ਖੁਸ਼ਖਬਰੀ ਇਹ ਹੈ ਕਿ ਜਿਹੜੀ ਸਾਡੀਆਂ ਬੇਟੀਆਂ ਹੁਣੀ ਮੇਰੇ ਕੋਲ ਛੇ ਕੁ ਮਹੀਨੇ ਤੋਂ ਆਈਆਂ ਨੇ, ਉਹਨਾਂ ਵਿੱਚੋਂ ਇੱਕ ਕੁੜੀ ਤਾਂ ਨੋਰਥ ਇੰਡੀਆ ਚੈਂਪੀਅਨ ਬਣ ਬਣ ਚੁੱਕੀ ਆ। ਆਹ ਹੁਣੀ ਪਿੱਛੇ ਬੱਦੀ ਦੇ ਵਿੱਚ ਕੰਪੀਟੀਸ਼ਨ ਦਾ ਨਾਰਥ ਇੰਡੀਆ ਦਾ, ਉੱਥੇ ਕੁੜੀ ਇੱਕ ਨਾਰਥ ਇੰਡੀਆ ਚੈਂਪੀਅਨ ਬਣੀ ਆ।
ਅੱਛਾ। ਜੀ। ਹੂੰ।
ਅਤੇ ਦੂਜੀ ਕੁੜੀ ਚੰਡੀਗੜ੍ਹ ਦੇ ਵਿੱਚ ਤਾਂ ਉਹ ਵੀ ਪਿਛਲੇ ਮਹੀਨੇ ਕੰਪੀਟੀਸ਼ਨ ਇੱਕ ਉੱਥੇ ਚੈਂਪੀਅਨ ਬਣੀ ਹੈ। ਅਤੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਂ ਬੱਚਿਆਂ ਨੂੰ ਅੱਗੇ ਲੈ ਕੇ ਜਾ ਰਿਹਾ ਅਤੇ ਨਾਲੇ ਬਾਬਾ ਸਾਹਿਬ ਦੇ ਨਾਲ ਜੁੜੇ ਹੋਏ ਇਹਨਾਂ ਦੇ ਨਾਮ ਅੱਗੇ ਜਾ ਰਿਹਾ ਜੀ।
ਜੀ। ਜੀ। ਸਰ, ਤੁਹਾਡੀ ਡਾਈਟ ਕੀ ਹੈ?
ਡਾਈਟ ਤਾਂ ਦੇਖੋ, ਇੱਕ ਬੋਡੀ ਬਿਲਡਰ ਦੀ ਡਾਈਟ ਬਹੁਤ ਹੁੰਦੀ ਆ, ਪਰ ਮੈਂ ਇੰਨੀ ਫੋਲੋ ਨਹੀਂ ਕਰ ਸਕਦਾ ਕਿ ਦੇਖੋ ਮੈਨੂੰ ਘੱਟੋ ਘੱਟ ਅੱਧਾ ਕਿਲੋ ਚਿਕਨ ਰੋਜ਼ ਚਾਹੀਦਾ, ਇਹਦੇ ਵਿੱਚ ਦਸ ਬਾਰਾਂ ਆਂਡੇ ਹੁੰਦੇ ਆ, ਫਿਰ ਸੈਲਡ ਹੁੰਦਾ, ਹੋਰ ਵੀ ਕਾਫੀ ਖੁਰਾਕਾਂ ਹੁੰਦਾ, ਪਰ ਮੈਂ ਇੰਨਾ ਨਹੀਂ ਕਰ ਸਕਦਾ।
ਹੂੰ। ਅੱਛਾ ਜੀ। ਹੂੰ।
ਮੇਰੇ ਕੋਲ ਤਾਂ ਸਿਰਫ ਇਹ ਦੇਖ ਲਓ ਜੀ ਵੀ ਜਦੋਂ ਮੇਰਾ ਕੰਪੀਟੀਸ਼ਨ ਦਾ ਉਦੋਂ ਮੈਂ ਥੋੜ੍ਹੀ ਬਹੁਤੀ ਡਾਈਟ ਲਈ ਹੈ, ਪਰ ਹੁਣ ਨਹੀਂ ਮੇਰੀ ਜੇਬ ਅਲਾਉਡ ਕਰਦੀ, ਕਿਉਂਕਿ ਹੁਣ ਤਾਂ ਕਰਜ਼ਾ ਹੀ ਉੱਪਰ ਚੜ੍ਹਿਆ ਹੋਇਆ, ਉਹਨਾਂ ਦਾ ਵਿਆਜ ਹੀ ਜਿਹੜੀ ਮੇਰੀ ਤਨਖਾਹ ਆਉਂਦੀ ਹੈ ਵਿਆਜ 'ਚ ਚਲੀ ਜਾਂਦੀ ਹੈ।
ਜੀ। ਹੂੰ। ਸਰ, ਜਿਵੇਂ ਹੁਣ ਤੁਸੀਂ ਅ, ਮਤਲਬ ਕਿ ਤੁਹਾਡੇ ਨਾਲ ਬਹੁਤ ਸਾਰੇ ਬੱਚੇ ਵੀ ਜੁੜ ਰਹੇ ਆ, ਹਨਾ, ਤੇ ਤੁਸੀਂ ਜਿਵੇਂ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਕਿ ਜਿਹੜੀ ਅ, ਸਾਡੀ ਯੂਥ ਆ ਉਹ ਨਸ਼ਿਆਂ ਦੇ ਵੱਲ ਜਾ ਰਹੀ ਆ, ਪਰ ਬਹੁਤ ਸਾਰੇ ਬੱਚਿਆਂ ਨੂੰ ਆਪਾਂ ਇੱਦਾਂ ਦੇਖਦੇ ਹਾਂ ਕਿ ਉਹ ਇੰਟਰਸਟ ਵੀ ਰੱਖਦੇ ਨੇ ਗੇਮਿੰਗ ਦੇ ਵਿੱਚ, ਹਨਾ, ਜਾਂ ਫਿਰ ਸਿਹਤ ਨੂੰ ਲੈ ਕੇ।
ਜੀ। ਜੀ।
ਅ, ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਨੌਜਵਾਨਾਂ ਨੂੰ ਅਤੇ ਅੱਜ ਜਿਹੜੀ ਪੀੜ੍ਹੀ ਹੈ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਵੀ ਸਾਰੇ ਇੱਕ ਤਾਂ ਦੇਖੋ ਨਸ਼ੇ ਵੱਲ ਤਾਂ ਤੁਹਾਨੂੰ ਧੱਕਿਆ ਜਾਂਦਾ, ਤੁਸੀਂ ਆਪਣੇ ਆਪਣੇ ਆਪ ਸੋਚੋ ਕਿ ਤੁਹਾਡੇ ਮਾਂ ਬਾਪ ਤੁਹਾਨੂੰ ਸਕੂਲਾਂ 'ਚ, ਕਾਲਜਾਂ 'ਚ ਭੇਜਦੇ ਆ ਤਾਂ ਕਿ ਤੁਸੀਂ ਕੁਛ ਬਣ ਜਾਓ, ਕਿਉਂਕਿ ਸਾਨੂੰ ਪਤਾ ਨਾ ਕਿ ਪੜ੍ਹਾਈ ਤੋਂ ਬਗੈਰ ਕੁਛ ਨਹੀਂ ਹੈਗੀ।
ਜੀ।
ਕਿ ਬਾਬਾ ਸਾਹਿਬ ਨੇ ਕਿਹਾ ਕਿ ਜਿਹੜਾ ਬੰਦਾ ਇਹ ਸਿੱਖਿਆ ਇੱਕ ਸ਼ੇਰਨੀ ਦਾ ਦੁੱਧ ਹੈ, ਜਿਹੜਾ ਪੀਊਗਾ ਉਹ ਦਹਾੜੂਗਾ।
ਜੀ।
ਤਾਂ ਹਰ ਬੱਚੇ ਨੂੰ ਚਾਹੀਦਾ ਕਿ ਆਪਣੀ ਪੜ੍ਹਾਈ ਵੱਲ ਅਤੇ ਆਪਣੀ ਗੇਮ ਵੱਲ ਧਿਆਨ ਰੱਖਣ, ਫਾਲਤੂ ਗੱਲਾਂ 'ਚ ਤਾਂ ਆਪਣਾ ਕੈਰੀਅਰ ਖਰਾਬ ਕਰਨ ਵਾਲਾ ਜੀ।
ਜੀ।
ਕਿਉਂਕਿ ਟਾਈਮ ਬੱਚੇ ਕੋਲ ਕਿੰਨਾ ਕੁ ਹੁੰਦਾ, ਆਹੀ ਜਿਹੜੇ ਪੰਜ ਚਾਰ ਸਾਲ ਹੁੰਦੇ ਆ, ਇਹਦੇ ਵਿੱਚ ਬੱਚੇ ਆਪਣਾ ਪੰਜ ਚਾਰ ਸਾਲ ਨਸ਼ੇ 'ਚ ਆਸੇ ਪਾਸੇ ਬਿਤਾ ਲੈਂਦੇ ਨੇ, ਉਸ ਤੋਂ ਬਾਅਦ ਅੱਗੇ ਫੇਲ ਹੋ ਜਾਂਦੇ ਨੇ।
ਹੂੰ। ਬਿਲਕੁਲ।
ਅਤੇ ਬੱਚਿਆਂ ਨੂੰ ਇਹ ਅਪੀਲ ਕਰਾਂਗਾ ਕਿ ਉਹ ਸਿਹਤ ਕੰਨੀ ਅਤੇ ਆਪਣੇ ਮਾਂ ਬਾਪਾਂ ਕੰਨੀ, ਆਪਣੇ ਦੇਸ਼ ਕੰਨੀ ਧਿਆਨ ਰੱਖਣ ਅਤੇ ਅੱਗੇ ਵਧਣ।
ਜੀ।
ਪੜ੍ਹੋ, ਲਿਖੋ, ਸੰਘਰਸ਼ ਕਰੋ, ਜੁੜੋ।
ਸੋ ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ ਤੇ ਤੁਹਾਨੂੰ ਮੁਬਾਰਕਾਂ ਕਿ ਤੁਸੀਂ ਦੇਸ਼ ਦੇ ਲਈ ਹੈ ਨਾ ਮੈਡਲ ਜਿੱਤਿਆ, ਤੇ ਅਸੀਂ ਇਹੀ ਦੁਆ ਕਰਦੇ ਹਾਂ ਕਿ ਤੁਸੀਂ ਅੱਗੇ ਵੀ ਦੇਸ਼ ਦੇ ਲਈ ਹੋਰ ਤਰੱਕੀ ਕਰੋ।
ਧੰਨਵਾਦ ਜੀ।
ਸੋ ਇਹ ਸੀ ਸਾਡੇ ਨਾਲ kuku ram ਜੀ, ਤੇ ਜਿਨ੍ਹਾਂ ਨੇ ਦੱਸਿਆ ਕਿ ਕਿਵੇਂ ਉਹ ਇੱਥੇ ਤੱਕ ਪਹੁੰਚੇ ਨੇ, ਆਪਣੀ ਮਿਹਨਤ ਦੇ ਬਲਬੂਤੇ ਪਹੁੰਚੇ ਨੇ। ਪਰ ਜੇਕਰ ਆਪਾਂ ਇਸ ਦੇ ਵਿੱਚ ਸਰਕਾਰਾਂ ਦੀ ਗੱਲ ਕਰੀਏ ਤਾਂ ਸਰਕਾਰਾਂ ਨੂੰ ਚਾਹੀਦਾ ਆ ਕਿ ਜੋ ਵੀ ਸਾਡੇ ਦੇਸ਼ ਦੇ ਲਈ ਖੇਡ ਰਹੇ ਨੇ, ਹਾਲਾਂਕਿ ਖਬਰਾਂ ਦੇ ਰਾਹੀਂ ਉਹਨਾਂ ਨੂੰ ਪਤਾ ਜ਼ਰੂਰ ਲੱਗ ਜਾਂਦਾ ਹੈ, ਪਰ ਉਹਨਾਂ ਦੇ ਵੱਲੋਂ ਪਹੁੰਚ ਕਰਨੀ ਇਹਨਾਂ ਤੱਕ ਬਹੁਤ ਜ਼ਰੂਰੀ ਆ, ਤਾਂ ਹੀ ਇਹਨਾਂ ਦਾ ਹੌਸਲਾ ਵਧੇਗਾ, ਕਿਉਂਕਿ ਜੇਕਰ ਸਰਕਾਰਾਂ ਹੀ ਉਹਨਾਂ ਨੂੰ ਹੱਲਾਸ਼ੇਰੀ ਨਹੀਂ ਦੇਣਗੀਆਂ ਤਾਂ ਖਿਡਾਰੀਆਂ ਦਾ ਕਿਤੇ ਨਾ ਕਿਤੇ ਮਨ ਟੁੱਟ ਜਾਂਦਾ ਆ। ਸੋ ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਤੇ ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਕਿਸੇ ਹੋਰ ਸ਼ਖਸੀਅਤ ਦੇ ਨਾਲ। ਫਿਲਹਾਲ ਦੇ ਲਈ ਇੰਨਾ ਹੀ, ਸਤਿ ਸ਼੍ਰੀ ਅਕਾਲ।